ਆਹ ਵਹਿੜ ਸੱਤਰ ਹਜ਼ਾਰ ਰੁਪਏ ਦੀ ਵਹਿੜ ਮਿਲੂਗੀ ਤੁਹਾਨੂੰ। ਹੁਣ ਰੇਟ ਇਹਦਾ ਯਾਰ ਨਾ ਜੇ ਨਾ ਦੱਸਿਆ ਤੁਸੀਂ ਕਮੈਂਟਾਂ ਦੇ ਵਿੱਚ ਫਿਰ ਆਪਾਂ ਵੀ ਦੋ ਦੰਦ ਵਹਿੜ ਪਚੱਤਰ ਹਜ਼ਾਰ ਰੁਪਏ ਦੀ।
ਹਾਂਜੀ, ਪਚੱਤਰ ਹੀ ਦਿਆਂਗੇ ਵੀਰ ਜੀ।
ਠੀਕ ਹੈ, ਲੈ ਜੀ ਆਹ ਮੱਝ ਆ ਗਈ ਨਾ ਇੱਕ ਲੱਖ ਤੇ ਦਸ ਹਜ਼ਾਰ, ਪਹਿਲੀ ਵੀਡੀਓ ਆ ਬਾਈ ਦੇ ਘਰੋਂ।
ਦੂਜੇ ਦੂਜੇ ਸੂਏ ਵੀਰੇ ਨੇ ਸੋਲਾਂ ਕਿਲੋ ਦੁੱਧ ਕੱਢਿਆ ਆ।
ਆਪਾਂ ਹਰਿਆਣੇ ਦੇ ਵਿੱਚ ਤੁਹਾਨੂੰ ਥਾਰ ਪਰ ਗਾਂ ਦਿਖਾਉਣ ਲੱਗੇ ਆ। ਕੱਦ ਕਾਠ ਜਿਹੜਾ ਹੈਗਾ ਨਾ ਉਹ ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ ਆ ਗਈ ਤੇ ਕਹਿਣਾ ਵੀ ਇਹਨੂੰ ਦੇਖ।
ਐਡੀ ਸਿਆਣੀ ਆ ਵੀਰ ਜੀ, ਜਿਵੇਂ ਫੋਸ ਇਹਨੇ ਗੋਹਾ ਹੀ ਕਰਦੀ ਤਾਂ ਵੀ ਪਿੱਛੇ ਹੋ ਕੇ ਕਰਦੀ ਆ, ਆਪਦੇ ਗੋਬਰ ਤੇ ਬਹਿੰਦੀ ਨਹੀਂ।
ਠੀਕ ਹੈ, ਆਪਦੇ ਗੋਬਰ
ਜਿੰਨਾ ਚਿਰ ਚੁੱਕਦੇ ਨਹੀਂ ਓਨਾ ਚਿਰ ਇਹ ਥੱਲੇ ਬਹਿੰਦੀ ਨਹੀਂ ਵੀਰ ਜੀ।
ਦਿਨਾਂ ਨੂੰ ਪੈਂਤੀ ਕਿਲੋ ਦੁੱਧ ਤਿਆਰ ਕਰਕੇ ਦੇ ਦਾਂਗੇ। ਤੇ ਹੁਣ ਜਿਹੜੀ ਆ ਜਾਂਦੀ ਹੈ ਇਹ ਪਚੱਤਰ ਹਜ਼ਾਰ ਰੁਪਏ।
ਸੀਲ ਸੀਲ ਠੰਡੀ ਬਹੁਤ ਹੈ ਵੀਰ ਜੀ।
ਆ ਵੀ ਦੇਖ ਲਓ ਹੁਣ ਤੁਸੀਂ ਸੱਤਰ ਹਜ਼ਾਰ ਰੁਪਏ ਦੀ ਤੁਹਾਨੂੰ ਆਹ ਵਹਿੜ ਮਿਲੂਗੀ। ਕਿਲੋ ਵਾਲੀ ਦਾ ਰੇਟ ਜਿਹੜਾ ਹੈਗਾ ਉਹ ਬਾਈ ਕੋਲੇ ਪਚੱਤਰ ਹਜ਼ਾਰ ਰੁਪਏ ਦੀ ਆਹ ਵਹਿੜ ਮਿਲੂਗੀ। ਕੱਲ ਪਚਵੰਜਾ ਹਜ਼ਾਰ ਰੁਪਿਆ ਰੇਟ ਰਹੂ ਇਹਦਾ,
ਸੀਲ ਯਾਰ ਇਹ ਪੱਚੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਪੱਚੀ ਹਜ਼ਾਰ ਦੀ।
ਹਾਂਜੀ, ਦੇਖੋ ਦਾਣੇ ਦਾ ਮੁੱਲ ਨਹੀਂ ਮੁੜਦਾ ਜੀ ਦੋ ਸਾਲਾਂ ਦੀ।
ਸਹੀ ਗੱਲ ਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਅੱਜ ਨਾ ਆਪਾਂ ਬਾਈ ਪਿੰਦਰ ਕੋਲੇ ਪਹੁੰਚੇ ਹੋਏ ਸੀ। ਬਾਈ ਪਿੰਦਰ ਕੋਲੇ ਨਾ ਅੱਜ ਆਪਾਂ ਤੁਹਾਨੂੰ ਇੱਕ ਤਾਂ ਦਿਖਾ ਦਾਂਗੇ ਮਿੱਤਰੋ ਮੱਝ ਜਿਹੜੀ ਤੁਹਾਨੂੰ ਸਕਰੀਨ ਤੇ ਦਿਖਾਈ ਦੇਈ ਜਾਂਦੀ, ਤੇ ਦੂਜੇ ਨੰਬਰ ਦੇ ਉੱਤੇ ਆ ਗਈ ਇੱਕ ਬਹੁਤ ਹੀ ਜ਼ਿਆਦਾ ਚੰਗੀ ਨਸਲ ਆ ਗਈ ਥਾਰ ਪਰ। ਇਹ ਹਰਿਆਣੇ ਦੀ ਨਸਲ ਆ ਤੇ ਹਰਿਆਣੇ ਦੇ ਵਿੱਚ ਹੀ ਮਸ਼ਹੂਰ ਆ ਮਿੱਤਰੋ। ਤੇ ਜਿਹੜੇ ਬੰਦੇ ਨੇ ਇਹ ਦੇਖ ਲਈ ਨਾ ਇੱਕ ਵਾਰੀ ਤੇ ਇਹਦਾ ਮੁਰੀਦ ਹੋ ਜੂ, ਬਹੁਤ ਡਿਮਾਂਡ ਆ ਇਸ ਵਹਿੜ ਦੀ। ਤੇ ਗਾਵਾਂ ਤਾਂ ਜਿਹੜੀਆਂ ਇੱਧਰਲੇ ਪਾਸੇ ਆ ਗਈਆਂ ਨਾ, ਹੋਰ ਵੀ ਤੁਹਾਨੂੰ ਆਪਾਂ ਚੌਦਾਂ ਪੰਦਰਾਂ ਗਾਵਾਂ ਦਿਖਾਵਾਂਗੇ, ਕੱਲੀ ਕੱਲੀ ਦੀ ਜਾਣਕਾਰੀ ਲੈ ਕੇ ਦੇਵਾਂਗੇ। ਹਰਿਆਣੇ ਦੇ ਪਿੰਡ ਐਰਮਾ ਦੇ ਵਿੱਚ ਪਹੁੰਚੇ ਹੋਏ ਆ, ਜ਼ਿਲ੍ਹਾ ਪੈਂਦਾ ਇਹਨੂੰ ਫਤਿਹਾਬਾਦ। ਤੇ ਇੱਕ ਵਾਰੀ ਨਾ ਤੁਸੀਂ ਹੁਣ ਕੱਲੀ ਕੱਲੀ ਗਾਂ ਤੇ ਨਿਗਾਹ ਮਾਰ ਲਓ, ਇਹੋ ਜਿਹੀਆਂ ਗਾਵਾਂ ਆਪਾਂ ਤੁਹਾਨੂੰ ਨਾ ਵੀਡੀਓ ਦੇ ਵਿੱਚ ਦਿਖਾਵਾਂਗੇ। ਜਿਹੜੇ ਰੇਟ ਹੋਣਗੇ ਨਾ ਬਾਈ ਪਿੰਦਰ ਦੇ, ਉਹ ਵੀਡੀਓ ਦੇ ਵਿੱਚ ਰਹਿਣਗੇ। ਇੱਧਰਲੇ ਪਾਸੇ ਤੁਸੀਂ ਦੇਖ ਲਓ, ਜਿਵੇਂ ਪਹਿਲਾ ਪਹਿਲਾ ਸੂਆ ਸੂਣ ਵਾਲੀਆਂ ਆ ਗਈਆਂ ਨਾ ਵਹਿੜਾਂ, ਆਹ ਦੇਖ ਲਓ ਇਹ ਗੱਬਣਾ ਵਹਿੜਾਂ ਨੇ ਤੇ ਇੱਥੋਂ ਤੱਕ ਡਿਟੇਲ ਲੈ ਕੇ ਦੇਣੀ ਆ। ਆਜੋ ਆਪਾਂ ਕਰਾਂਗੇ ਬਾਈ ਪਿੰਦਰ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਆਪਦਾ ਨਾਮ ਦੱਸੋਗੇ ਵੀਰੇ?
ਮੇਰਾ ਨਾਮ ਪਰਮਿੰਦਰ ਸਿੰਘ, ਛੋਟਾ ਨੇਮ ਪਿੰਦਰ ਕਹਿੰਦੇ ਵੀਰੇ, ਸਾਰੇ ਪਿੰਦਰ ਨਾਲ ਜਾਣਦੇ ਆ।
ਠੀਕ ਹੈ ਪਿੰਦਰ।
ਹਾਂਜੀ ਵੀਰ ਜੀ।
ਤੇ ਜੇ ਆਪਣੇ ਹੁਣ ਇਸ ਪਿੰਡ ਦੀ ਗੱਲ ਕਰ ਲਈਏ, ਆਪਣਾ ਪਿੰਡ ਇਹ ਕਿੱਥੇ ਜੇ ਰਹਿ ਜਾਂਦਾ ਹਰਿਆਣੇ 'ਚ?
ਇਹ ਵੀਰੇ ਫਤਿਹਾਬਾਦ ਜ਼ਿਲ੍ਹਾ, ਰਤੀਏ ਰੋਡ ਤੇ, ਫਤਿਹਾਬਾਦ ਤੋਂ ਚੌਦਾਂ ਕਿਲੋਮੀਟਰ, ਰਤੀਏ ਤੋਂ ਸੱਤ ਕਿਲੋਮੀਟਰ ਵਿਚਕਾਰ ਪੈਂਦਾ ਵੱਡੇ ਹਾਈਵੇ ਤੇ।
ਠੀਕ ਹੈ, ਠੀਕ ਹੈ, ਠੀਕ ਆ। ਜੇ ਗੱਲ ਕਰ ਲਈਏ ਇੱਥੋਂ ਪੰਜਾਬ ਵਾਲਾ ਜੇ ਗੱਲ ਕਰੀਏ ਸਿਸਟਮ ਤੀਹ ਕੁ ਕਿਲੋਮੀਟਰ ਹੀ ਆ।
ਨਹੀਂ ਵੀਹ, ਇੱਥੋਂ ਸਤਾਰਾਂ ਕਿਲੋਮੀਟਰ ਬਾਰਡਰ ਆ ਬਾਹਮਣ ਵਾਲਾ, ਹੱਦ ਤੇ ਹੱਦ ਤੇ ਬੈਠੇ ਆ।
ਠੀਕ ਆ, ਠੀਕ ਆ। ਬਾਹਮਣ ਵਾਲਾ ਸਰਦੂਲਗੜ੍ਹ ਕਿੰਨਾ ਰਹਿ ਗਿਆ ਇੱਥੋਂ?
ਸਰਦੂਲਗੜ੍ਹ ਵੀਰੇ ਇੱਥੋਂ ਪੈਂਦਾ ਬੱਤੀ ਕਿਲੋਮੀਟਰ।
ਬੱਤੀ ਕਿਲੋਮੀਟਰ।
ਹਾਂਜੀ ਵੀਰ ਜੀ।
ਠੀਕ ਆ। ਅੱਛਾ ਪਿੰਦਰ ਬਾਈ, ਹੁਣ ਆਪਾਂ ਜਿਵੇਂ ਤੇਰੇ ਕੋਲੇ ਗਾਵਾਂ ਆ ਗਈਆਂ ਜਿਹੜੀਆਂ ਹੈਗੀਆਂ ਚੌਦਾਂ ਪੰਦਰਾਂ ਗਾਵਾਂ ਆ ਗਈਆਂ ਤੇ ਇੱਕ ਆ ਗਈ ਮੱਝ, ਕਿਹੜੇ ਪਾਸੋਂ ਸਟਾਰਟ ਕਰੀਏ ਫਿਰ ਆਪਾਂ?
ਹਾਂਜੀ ਵੀਰ ਜੀ। ਹਾਂਜੀ ਵੀਰ ਜੀ। ਹਾਂਜੀ ਹਾਂਜੀ। ਮੱਝ ਤੋਂ ਕਰ ਲੈਂਦੇ ਸਟਾਰਟ ਵੀਰ ਜੀ ਪਹਿਲਾਂ ਆਪਾਂ।
ਠੀਕ ਆ। ਜਿਹੜੀ ਤੇਰੀ ਆਹ ਮੱਝ ਆ ਗਈ ਵੀਰੇ, ਇਸ ਮੱਝ ਦੀ ਜੀ ਗੱਲ ਕਰ ਲਈਏ ਆਪਾਂ ਸੂਏ ਦੀ, ਸੂਆ ਕਿੰਨਵਾਂ ਆ ਗਿਆ?
ਹਾਂਜੀ ਵੀਰ ਜੀ। ਸੂਆ ਵੀਰੇ ਤੀਜਾ।
ਤੀਜਾ ਸੂਆ।
ਹਾਂਜੀ ਵੀਰ ਜੀ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹਨੂੰ ਵੀਰੇ ਚੌਥਾ ਦਿਨ ਸੂਈ ਨੂੰ, ਬਾਰਾਂ ਕਿਲੋ ਦੁੱਧ ਤਿਆਰ ਹੈ ਜੀ।
ਚੌਥਾ ਦਿਨ ਸੂਈ ਨੂੰ, ਬਾਰਾਂ ਕਿਲੋ ਦੁੱਧ ਜਮਾਇਣ, ਮਤਲਬ ਦੋ ਡੰਗ ਕੰਡੇ ਵਾਲਾ ਤਿਆਰ ਆ।
ਹਾਂਜੀ, ਕੰਡੇ ਵਾਲਾ ਤਿਆਰ ਹੈ ਜੀ। ਹਾਂਜੀ ਵੀਰ ਜੀ।
ਠੀਕ ਆ, ਲੈ ਖੋਲੋ ਕਰ ਫਿਰ ਆਪਾਂ ਤੋੜ ਕੇ ਦਿਖਾਈਏ। ਲਓ ਵੀ ਮਿੱਤਰੋ, ਇਹ ਜਿਹੜੀ ਹੈਗੀ ਆ ਨਾ ਮੱਝ, ਤੇ ਮਗਰ ਵੀ ਇਹਨੇ ਕੱਟੀ ਨੂੰ ਜਨਮ ਦਿੱਤਾ, ਸਿੰਗ ਜ਼ਰੂਰ ਖੁੱਲਾ, ਪਰ ਦੁੱਧ ਜਿਹੜਾ ਹੈਗਾ ਨਾ ਬਾਈ ਕਹਿੰਦਾ ਬਾਰਾਂ ਕਿਲੋ ਤਿਆਰ ਮਿਲੂਗਾ।
ਮਗਰ ਮਗਰ ਮਗਰ
ਆਹ ਸੀਲ ਠੰਡੀ ਦਾ ਤੁਸੀਂ ਇਹ ਦੇਖ ਲਓ, ਜਦੋਂ ਦੇ ਮੈਂ ਕੈਮਰਾ ਲਾਇਆ ਮੈਨੂੰ ਐ ਲੱਗਦਾ ਮੈਥੋਂ ਦੇਖ ਕੇ ਮੂੰਹ ਟੱਡੀ ਜਾਂਦੀ ਆ।
ਤੇ ਲੇਵੇ ਦੀ ਕੁਆਲਿਟੀ ਜਿਹੜੀ ਹੈਗੀ ਨਾ, ਉਹ ਤੁਹਾਡੇ ਸਾਹਮਣੇ ਆ। ਲੇਵਾ ਜਿਹੜਾ ਹੈਗਾ ਬਹੁਤ ਜ਼ਿਆਦਾ ਚੰਗਾ ਭਰਿਆ ਹੋਇਆ ਲੇਵਾ, ਖੁੱਲੇ ਲੇਵੇ ਵਾਲੀ ਮੱਝ ਕਹਿ ਸਕਦੇ ਆ ਆਪਾਂ। ਬਾਕੀ ਬਾਡੀ ਦੀ ਬਣਤਰ ਬੁੰਤਰ ਜਿਹੜੀ ਹੈਗੀ ਨਾ, ਉਹ ਵੀ ਚੰਗੀ ਆ ਗਈ। ਲਿਆ ਕਰਾਂ ਬਾਈ ਇੱਧਰ। ਅੱਛਾ ਪਿੰਦਰ ਬਾਈ, ਜੇ ਆਪਾਂ ਇਹਦੇ ਹੁਣ ਰੇਟ ਦੀ ਗੱਲ ਕਰ ਲਈਏ, ਰੇਟ ਕਿੰਨਾ ਰਹੂਗਾ ਇਹਦਾ?
ਰੇਟ ਵੀਰੇ ਇੱਕ ਪੱਚੀ ਕਰਦੇ ਆ ਵੀਰੇ, ਇੱਕ ਲੱਖ ਦਸ ਹਜ਼ਾਰ ਦੀ ਦੇਣੀ ਹਾਂ ਨਾ।
Very good. ਲੈ ਵੀ ਸਾਡਾ ਮਾਣ ਰੱਖਿਆ ਬੰਦੇ ਨੇ।
ਹਾਂਜੀ ਵੀਰ ਜੀ।
ਜਿਹੜੀ ਆਹਾ ਮੱਝ ਆ ਗਈ ਨਾ ਇੱਕ ਲੱਖ ਤੇ ਦਸ ਹਜ਼ਾਰ, ਪਹਿਲੀ ਵੀਡੀਓ ਆ ਬਾਈ ਦੇ ਘਰੋਂ।
ਦੂਜੇ ਦੂਜੇ ਸੂਏ ਵੀਰੇ ਨੇ ਸੋਲਾਂ ਕਿਲੋ ਦੁੱਧ ਕੱਢਿਆ ਹੋਇਆ।
ਦੂਜੇ ਸੂਏ।
ਹਾਂਜੀ ਵੀਰ ਜੀ।
ਠੀਕ ਆ। ਹੁਣ ਬਾਈ ਪੋਲੇ ਜਿਹੇ ਹੱਥ ਨਾਲ ਕਿੰਨਾ ਕੱਢ ਦੂ ਪਿੰਦਰ?
ਤੀਜੇ ਸੂਏ ਵੀਰ ਜੀ ਪੰਦਰਾਂ ਕਿਲੋ ਕਹਿ ਕੇ ਦਵਾਂਗੇ, ਅਗਲੇ ਦੀ ਕਿਸਮਤ ਚੰਗਾ ਦਾਣਾ ਪਾਣੀ ਪਾਊਗਾ ਤੇ ਸਤਾਰਾਂ ਵੀ ਕੱਢ ਸਕਦੀ ਹੈ ਜੀ।
ਠੀਕ ਹੈ ਗੱਲ।
ਪੰਦਰਾਂ ਕਿਲੋ ਨਾਰਮਲ ਸੇਵਾ ਦੇ ਕੱਢੂਗੀ ਵੀਰ ਜੀ।
Very good. ਅੱਛਾ ਪਿੰਦਰ ਵੀਰੇ, ਜਿਵੇਂ ਆਪਣੇ ਕੋਲੇ ਦੂਜੇ ਨੰਬਰ ਦੇ ਉੱਤੇ ਆਹ ਨਗੀਨਾ ਆ ਗਿਆ, ਇਸ ਨਗੀਨੇ ਦੀ ਕੀ ਡਿਟੇਲ ਆ ਬਾਈ?
ਹਾਂਜੀ ਵੀਰ ਜੀ। ਵੱਡੇ ਵੀਰ ਜੀ, ਇਹਦੀ ਮਾਂ ਖੜੀ ਹੈ ਜੀ, ਤਿੰਨੇ ਥਾਰ ਪਰ ਉਹਨਾਂ ਕੋਲ ਵੀਰਾਂ ਕੋਲੇ ਸੀ।
ਹਾਂ, ਅੱਛਾ
ਜਿਹੜੀ ਇਹਦੀ ਮਾਂ ਵਾ ਚੌਵੀ ਪੱਚੀ ਕਿਲੋ ਦੁੱਧ ਕੱਢਦੀ ਪਈ ਆ, ਉਹਨਾਂ ਦੇ ਘਰੇ ਖੜੀ ਹੋਈ ਹੈ ਵੀਰ ਜੀ।
ਠੀਕ ਹੈ। ਅੱਛਾ
ਇਹਨੇ ਪਹਿਲਾਂ ਨੇ ਸਤਾਰਾਂ ਕਿਲੋ ਦੁੱਧ ਕੱਢਿਆ ਜੀ ਤੇ ਇਹਦੇ ਵੀਹ ਤਰੀਕ ਨੂੰ ਦਿਨ ਪੂਰੇ ਹੋਣੇ ਆ ਵੀਰ ਜੀ ਹਜੇ।
ਠੀਕ ਹੈ। ਵੀਹ ਤਰੀਕ ਨੂੰ ਹਜੇ ਤਾਂ ਦਿਨ ਬਹੁਤ ਪਏ ਫਿਰ, ਘੱਟੋ ਘੱਟ ਮਤਲਬ ਤੇਰਾਂ ਤੇਰਾਂ ਦਿਨ ਪਏ ਆ ਹਨਾ, ਤੇਰਾਂ ਚੌਦਾਂ ਦਿਨ ਪਏ ਆ।
ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ। ਹਾਂ, ਤੇਰਾਂ ਚੌਦਾਂ ਦਿਨ ਪਏ। ਹਾਂਜੀ ਵੀਰ ਜੀ।
ਠੀਕ ਆ। ਤੇ ਦੂਜੇ ਸੂਏ ਜਦੋਂ ਸੂਗੀ, ਹੁਣ ਆਸ ਕਿੰਨੇ ਦੁੱਧ ਦੀ ਹੈ ਤੂੰ?
ਮੇਰੇ ਸਤਾਰਾਂ ਤੋਂ ਪਲੱਸ ਦੋਗੀ।
ਠੀਕ ਆ, ਵੀ ਮਤਲਬ ਵੀਹ ਵੀ ਦੇ ਸਕਦੀ ਆ।
ਹਾਂ ਅਭੀ ਚੰਗੀ ਸੇਵਾ ਵੀਰੇ ਵੀਹ ਵੀ ਦੇ ਸਕਦੀ ਹੈ।
ਠੀਕ ਹੈ ਗੱਲ ਬਾਈ ਫਿਰ।
ਹਾਂਜੀ, ਨਾਰਮਲ ਸੇਵਾ ਤੇ ਸਤਾਰਾਂ ਅਠਾਰਾਂ ਕਿਲੋ ਨਾਰਮਲ ਕੱਢੂਗੀ ਵੀਰ ਜੀ।
ਅੱਛਾ ਪਿੰਦਰ ਵੀਰੇ, ਜਿਵੇਂ ਆਪਾਂ ਓਰੀਜਨਲ ਇਹ ਕਹਿ ਸਕਦੇ ਹਾਂ ਵੀ ਥਾਰ ਪਰ ਇਹ ਆ ਗਈ, ਇਹ ਚ ਕੋਈ ਮਤਲਬ ਮਿਲਾਵਟ ਵਾਲੀ ਕੋਈ ਗੱਲਬਾਤ ਹੀ ਨਹੀਂ ਹੈਗੀ।
ਹਾਂਜੀ, ਪਿਓਰ ਥਾਰ ਪਾਰਿਆ ਵੀਰ ਜੀ, ਕਿਸੇ ਪ੍ਰਕਾਰ ਦੀ ਮਿਲਾਵਟ ਵਾਲੀ ਗੱਲ ਨਹੀਂ ਵੀਰ ਜੀ।
ਇਹ ਵੀਰੇ ਮੈਨੂੰ ਐਂ ਦੱਸ, ਜਿਵੇਂ ਹਰਿਆਣੇ ਦੇ ਵਿੱਚ ਇਹ ਵੱਧ ਮਾਤਰਾ ਦੇ ਵਿੱਚ ਪਾਈਆਂ ਜਾਂਦੀਆਂ ਕਿ ਇਹ ਵੀ ਟਾਵੀਆਂ ਟੱਲੀਆਂ ਹੀ ਮਿਲਦੀਆਂ ਆਪਾਂ?
ਇਹ ਵੀਰ ਜੀ ਹਰਿਆਣੇ 'ਚ ਟਾਵੀਂ ਟੱਲੀ ਦੇਸ ਮਤਲਬ ਦੇਸੀ ਜਿਹਨੂੰ ਕਹਿੰਦੇ ਆਪਾਂ ਹਰਿਆਣਵੀ, ਉਹ ਆਮ ਮਿਲ ਜਾਂਦੀ ਹਰਿਆਣੇ 'ਚੋਂ, ਪਰ ਇਹ ਵਿਰਲੀ ਵਿਰਲੀ।
ਹਾਂ ਠੀਕ ਹੈ, ਬਿਰਲੀ ਬਿਰਲੀ।
ਹਾਂਜੀ ਵੀਰ ਜੀ।
ਤੇ ਫਿਰ ਇਹਦੀ ਤਾਂ ਮਤਲਬ ਆਪਾਂ ਕਹਿ ਸਕਦੇ ਵੀ ਡਿਮਾਂਡ ਵੀ ਚੰਗੀ ਰਹੂਗੀ।
ਹਾਂ, ਡਿਮਾਂਡ ਵੀਰ ਜੀ ਚੰਗੀ
ਠੀਕ ਆ। ਲੈ ਵੀਰੇ ਖੋਲ ਕੇ ਦਿਖਾ। ਇੱਕ ਗੱਲ ਹੋਰ ਆ ਮਿੱਤਰੋ, ਤੁਸੀਂ ਇਹ ਦੇਖ ਲਓ, ਜੇ ਮੈਨੂੰ ਐਂ ਲੱਗਦਾ ਜਿਹੜੇ ਰੇਸਾਂ ਦੇ ਵਿੱਚ ਬਲਦ ਭੱਜਦੇ ਹੁੰਦੇ, ਬੱਚੇ ਭੱਜਦੇ ਹੁੰਦੇ, ਇਹੋ ਜਿਹੀਆਂ ਗਾਵਾਂ ਦੇ ਜਿਹੜੇ ਢਿੱਡੋਂ ਜੰਮੇ ਹੁੰਦੇ ਨਾ ਮਿੱਤਰੋ, ਉਹੀ ਬੱਚੇ ਭੱਜਦੇ ਹੁੰਦੇ। ਤੇ ਬਾਕੀ ਯਾਰ ਕੁਆਲਿਟੀ ਵਾਲੇ ਪੱਖ ਤੋਂ ਝਾਲਰ ਝੁੱਲਰ ਤੁਸੀਂ ਚੈੱਕ ਕਰ ਲਓ, ਕੰਨਾਂ ਕੁੰਨਾਂ ਦੀ ਦੇਖ ਲਓ ਹਨਾ। ਵੀ ਆਹ ਦੇਖੋ ਹੁਣ ਲੇਵੇ ਦੀ ਬਣਤਰ ਆਪਾਂ ਕਹਿ ਸਕਦੇ ਜਿਹੜੀ ਵੀ ਬਹੁਤ ਜ਼ਿਆਦਾ ਚੰਗੀ ਬਣਤਰ ਵਾਲੀ ਬਹਿੜ ਰਹੂਗੀ। ਕੱਦ ਕਾਠ ਵੀ ਜਿਹੜਾ ਹੈਗਾ, ਇੱਧਰ ਲਿਆ ਪਿੰਦਰ ਇਹਨੂੰ ਖੁੱਲੇ ਥਾਂ ਦੇ ਵਿੱਚ। ਲੈ ਵੀ ਆਹ ਦੇਖ ਲਓ, ਆਪਾਂ ਹਰਿਆਣੇ ਦੇ ਵਿੱਚ ਤੁਹਾਨੂੰ ਥਾਰ ਪਰ ਗਾਂ ਦਿਖਾਉਣ ਲੱਗੇ ਆ। ਕੱਦ ਕਾਠ ਜਿਹੜਾ ਹੈਗਾ ਨਾ, ਉਹ ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ ਆ ਗਈ। ਤੇ ਬਾਕੀ ਕੁਆਲਿਟੀ ਮੈਂ ਫੇਰ ਦੱਸਾਂ ਤੁਹਾਨੂੰ।
ਵੀਰੇ, ਸੀਲ ਠੰਡੀ ਬਹੁਤ ਆ।
ਠੀਕ ਆ ਯਾਰ, ਮੈਂ ਕਹਿਣਾ ਵੀ ਇਹਨੂੰ ਦੇਖ।
ਹਾਂਜੀ, ਐਡੀ ਸਿਆਣੀ ਆ ਵੀਰ ਜੀ, ਜਿਵੇਂ ਫੋਸ ਇਹਨੇ ਗੋਹਾ ਹੀ ਕਰਦੀ ਤਾਂ ਵੀ ਪਿੱਛੇ ਹੋ ਕੇ ਕਰਦੀ ਆ, ਆਪਦੇ ਗੋਬਰ ਤੇ ਬਹਿੰਦੀ ਨਹੀਂ।
ਠੀਕ ਹੈ, ਆਪਦੇ ਗੋਬਰ।
ਜਿੰਨਾ ਚਿਰ ਚੁੱਕਦੇ ਨਹੀਂ ਓਨਾ ਚਿਰ ਥੱਲੇ ਬਹਿੰਦੀ ਨਹੀਂ ਵੀਰ ਜੀ।
ਅੱਛਾ ਜੀ, ਲੈ ਫਿਰ ਹਾਂ
ਹਾਂਜੀ ਵੀਰ ਜੀ, ਸਾਫ ਸੁਥਰੀ ਜਿੱਦਾਂ ਹੋਣੇ ਆਈ, ਭਾਵੇਂ ਦਸ ਦਿਨਾਂ ਨਮਾਓ, ਇਦਾਂ ਸਾਫ ਸੁਥਰੀ ਰਹੂਗੀ ਜੀ।
ਐਂ ਹੀ ਰਹੂ ਸਾਫ ਸੁਥਰਾ।
ਬਹੁਤ ਸਿਆਣੀ ਆ ਜੀ। ਹਾਂਜੀ,
ਠੀਕ ਆ। ਲੈ ਵੀ ਗਊ ਮਾਤਾ ਨੂੰ ਤੁਸੀਂ ਨਾ ਆਪਾਂ ਕਹਿ ਸਕਦੇ ਆ ਵੀ ਸ਼ੇਅਰ ਕਰਿਓ, ਐ ਜਿੰਨੀ ਸ਼ੇਅਰ ਕਰ ਸਕਦੇ ਹੋ ਨਾ ਉਨੀ ਕਰ ਲਿਓ, ਤੇ ਉਨੀ ਘੱਟ ਹੈ ਵੀ ਜਿਹੜੇ ਆਪਾਂ ਕਹਿੰਦੇ ਨੇ ਵੀ ਇਹਦੀ ਪੂਜਾ ਵੀ ਮੈਂ ਕਹਿੰਦਾ ਵੀ ਬਹੁਤ ਜ਼ਿਆਦਾ ਕੀਤੀ ਜਾਂਦੀ ਹੈਗੀ। ਤੇ ਹੁਣ ਤੁਸੀਂ ਦੇਖੋ ਹਨਾ ਮੂੰਹ ਦੀ ਵੀ ਸੁਨੱਖੀ,
ਬਹੁਤ ਵਿਰਲੀ ਮਿਲਦੀ ਵੀਰ ਜੀ। ਪੰਦਰਾਂ ਸਾਲ ਹੋ ਗਏ ਧੰਦਾ ਕਰਦੇ ਨੂੰ, ਦੂਜੀ ਗਾਈ ਲਈ ਆ ਪਰ ਉਹ ਛੋਟੀ ਸੀ, ਇਹ ਪਿਓਰ ਕੁਆਲਿਟੀ ਦੀ ਪੰਦਰਾਂ ਸਾਲਾਂ 'ਚ ਪਹਿਲੀ ਵਾਰੀ ਮਿਲੀ ਆ ਵੀਰ ਜੀ।
ਪੰਦਰਾਂ ਸਾਲਾਂ ਦੇ ਵਿੱਚ ਪਹਿਲੀ ਵਾਰ।
ਹਾਂਜੀ, ਪਹਿਲੀ ਵਾਰੀ।
ਠੀਕ ਆ। ਪਿੰਦਰ ਵੀਰੇ, ਕੀ ਰੇਟ ਕੀਤਾ ਫਿਰ ਇਹਦਾ ਆਪਾਂ?
ਵੀਰ ਜੀ, ਇਹ ਤੇਰਾ ਮੁੱਲ ਡਿਮਾਂਡ ਤਿੰਨ ਲੱਖ ਰੁਪਈਆ ਕਰਾ ਲਓ, ਸਾਢੇ ਤਿੰਨ ਕਰਾ ਲਓ, ਇਹ ਆਪਾਂ ਢਾਈ ਤੋਂ ਘੱਟ ਨਹੀਂ ਦੇਣੀ ਵੀਰ ਜੀ।
ਢਾਈ ਲੱਖ ਤੋਂ।
ਹਾਂਜੀ ਵੀਰ ਜੀ।
Very good. ਲੋ ਵੀ ਦੇਖ ਲਓ ਹੁਣ ਤੁਸੀਂ, ਜਿਹੜੇ ਭਰਾ ਹਰਿਆਣੇ ਵਾਲੇ ਭਰਾ ਆਪਣੇ ਨਾਲ ਜੁੜੇ ਹੋਏ ਆ ਨਾ, ਉਹ ਦੱਸਿਓ ਜਰੂਰ ਕਮੈਂਟ ਕਰਕੇ ਵੀ ਜਿਹੜੀ ਇਸ ਬਹਿੜ ਦਾ ਬਾਈ ਨੇ ਮੁੱਲ ਕੀਤਾ ਤੇ ਉਹ ਸਹੀ ਕੀਤਾ ਕਿ ਗਲਤ ਕੀਤਾ। ਬਾਕੀ ਯਾਰ ਕੁਆਲਿਟੀ ਵਾਲੇ ਪੱਖ ਤੋਂ ਜਿਹੜੀ ਹੈਗੀ ਬਹੁਤ ਜ਼ਿਆਦਾ ਚੰਗੀ ਆ, ਨਹੀਂ ਬਹੁਤ ਚੰਗੀ ਆ, ਆਪਾਂ ਤਾਂ ਇਹ ਕਹਿ ਸਕਦੇ ਆ। ਤੇ ਪਿੰਦਰ ਵੀਰੇ, ਜਿਵੇਂ ਤੇਰੇ ਕੋਲ ਦੂਜੇ ਤੀਜੇ ਨੰਬਰ ਦੇ ਉੱਤੇ ਆਹ ਵਹਿੜ ਆ ਗਈ ਹਨਾ, ਇਸ ਵਹਿੜ ਦਾ ਸੂਆ ਬਾਈ?
ਹਾਂਜੀ ਵੀਰ ਜੀ। ਇਹਦਾ ਵੀਰੇ ਦੂਜਾ ਸੂਆ ਵੀਰ ਜੀ।
ਦੂਜਾ ਸੂਆ, ਠੀਕ ਆ।
ਹਾਂਜੀ, ਅੱਜ ਸੂਈ ਨੂੰ ਵੀਰ ਜੀ ਇਹਨੂੰ ਹਫਤਾ ਹੋ ਗਿਆ, ਅੱਜ ਹਫਤਾ ਹੋ ਗਿਆ ਵੀਰ ਜੀ। ਇਹ ਥੱਲੇ ਛੱਬੀ ਕਿਲੋ ਦੁੱਧ ਤਿਆਰ ਹੈ ਵੀਰ ਜੀ।
ਹਫਤੇ ਦੇ ਵਿੱਚ, ਠੀਕ ਹੈ।
ਪਹਿਲੇ ਨੇ ਚੌਂਤੀ ਕਿਲੋ ਦੁੱਧ ਕੱਢਿਆ, ਪਿਛਲੇ ਸਾਲ ਵੀ ਪੈਸੇ ਲਾਏ ਸੀ, ਸੌਦਾ ਬਣਿਆ ਨਹੀਂ।
ਅੱਛਾ
ਹਾਂਜੀ, ਐਰਕੀ ਦਸ ਦਿਨ ਕੱਚੀ ਲਈ ਸੀ ਵੀਰ ਜੀ ਆਪਾਂ ਇਹ, ਤੇ ਹੁਣ ਵੀਰ ਜੀ ਦੁੱਧ ਦੇ ਥੱਲੇ ਛੱਬੀ ਕਿਲੋ ਤਿਆਰ ਹੈ ਜੀ ਬੱਚੇ ਸਮੇਤ।
ਅੱਛਾ, ਛੱਬੀ ਕਿਲੋ ਬੱਚੇ ਸਮੇਤ, ਬਾਈ ਤੇਈ ਕਿਲੋ, ਇਹਦੇ
ਅਸੀਂ ਬਾਈ ਤੇਈ ਕਿਲੋ ਚੋਨੇ ਆ ਵੀਰ ਜੀ। ਹਾਂਜੀ, ਦਸਾਂ ਦਿਨਾਂ ਬਾਅਦ ਅਸੀਂ ਇਹਨੂੰ ਪੈਂਤੀ ਕਿਲੋ ਤੋਂ ਕਰਕੇ ਦੇ ਦਾਂਗੇ ਜੀ।
ਪੈਂਤੀ ਕਿਲੋ ਦੁੱਧ ਕਰਕੇ ਦੇ ਦੋ।
ਹਾਂਜੀ, ਪੈਂਤੀ ਪਹਿਲਾਂ ਨੇ ਚੌਂਤੀ ਕਿਲੋ ਕੱਢਿਆ ਵੀਰ ਜੀ, ਦੇਖੀ ਭਾਲੀ ਹੋਈ, ਪਿਛਲੇ ਸਾਲ ਵੀ ਪੈਸੇ ਲਾਏ, ਸੌਦਾ ਨਹੀਂ ਬਣਿਆ, ਐਰਕੀ ਬੜੀ ਡਿਮਾਂਡ ਨਾਲ ਲਈ ਹੈ ਜੀ।
ਠੀਕ ਹੈ। ਤੇ ਫਿਰ ਵੀਰੇ ਮੈਨੂੰ ਐਂ ਦੱਸ ਵੀ ਜਿਹੜਾ ਇਹਦੇ ਮਗਰ ਬੱਚਾ, ਬੱਚਾ ਬੱਚਾ ਕਿ ਬੱਚੀ ਹੈ?
ਹਾਂ, ਵੱਛੀ ਹੈ ਵੀਰ ਜੀ, ਵੱਛੀ।
ਮਗਰ ਬੱਚੀ ਆ ਗਈ।
ਹਾਂ, ਮਗਰ ਵੱਛੀ।
ਲੈ ਜਾ ਵੀਰੇ ਕਰਾਂ ਇਧਰਲੇ ਪਾਸੇ। ਲੋ ਵੀ ਮਿੱਤਰੋ, ਜਿਹੜੀਆਂ ਇਸ ਏਰੀਏ ਦੀਆਂ ਗਾਵਾਂ ਨੇ ਨਾ ਚੰਗੇ ਦੁੱਧ ਵਾਲੀਆਂ, ਜਿਵੇਂ ਬਾਈ ਕਹਿੰਦਾ ਆਹ ਆਪਾਂ ਦਸ ਦਿਨਾਂ ਨੂੰ ਪੈਂਤੀ ਕਿਲੋ ਦੁੱਧ ਤਿਆਰ ਕਰਕੇ ਦੇ ਦਾਂਗੇ, ਤੇ ਹੁਣ ਜਿਹੜਾ ਹੈਗਾ ਛੱਬੀ ਕਿਲੋ ਦੁੱਧ ਤਿਆਰ ਆ ਸਮੇਤ ਬੱਚੇ। ਬਾਕੀ ਕੱਦ ਕਾਠ ਜਿਹੜਾ ਬਹਿੜ ਦਾ ਉਹ ਵੀ ਚੰਗਾ ਆ ਗਿਆ। ਲਿਆ ਕਰਾ ਪਿੰਦਰ ਫਿਰ ਬਾਈ ਆਪਾਂ ਮੈਨੂੰ ਐਂ ਦੱਸ ਦੇ ਟਾਟਾ ਬਾਟਾ ਜਿਹਾ ਇਹਦਾ ਆਪਾਂ ਰੇਟ ਕਿੰਨਾ ਕਰਾਂਗੇ?
ਵੀਰ ਜੀ, ਮੁੱਲ ਇਹਦਾ ਕਰਦੇ ਆ ਇੱਕ ਤੀਹ।
ਠੀਕ ਹੈ,
ਹਾਂ ਵੀਰੇ, ਇੱਕ ਦਸ ਦੀ ਦੇਣੀ ਆ ਵੀਰ ਜੀ।
ਇੱਕ ਦਸ ਦੀ।
ਹਾਂ ਨਾ ਜੀ ਵੀਰ ਜੀ, ਇੱਕ ਦਸ ਦੀ।
ਵੈਰੀ ਗੁੱਡ, ਲੈ ਚਲੋ ਵੀਰੇ। ਲੋ ਵੀ ਆਪਾਂ ਇੱਕ ਵਾਰੀ ਤੁਹਾਨੂੰ ਫੇਰ ਚੈੱਕ ਕਰਵਾ ਦਿੰਨੇ ਆ। ਬਹਿੜ ਦਾ ਜਿਹੜਾ ਥਣ ਲੇਵਾ ਹੈਗਾ ਨਾ ਜਿਹੜਾ, ਉਹ ਤੁਸੀਂ ਦੇਖ ਲਓ, ਪੂਰੇ ਸਾਫ ਸੁਥਰੇ ਥਣ ਲੇਵੇ ਵਾਲੀ ਆ ਗਈ। ਬਾਕੀ ਇੱਥੇ ਆ ਕੇ ਮਿੱਤਰੋ ਤੁਸੀਂ ਨਾ ਦੋ ਡੰਗ ਦੀ ਚਵਾਈ ਕਰ ਸਕਦੇ ਹੋ ਦਿਲ ਖੋਲ ਕੇ। ਆ ਜਾ ਕਰਾ ਪਿੰਦਰ। ਅੱਛਾ ਪਿੰਦਰ ਵੀਰੇ, ਜਿਹੜੀ ਹੁਣ ਤੇਰੇ ਕੋਲੇ ਆਹ ਬਹਿੜ ਆ ਗਈ ਵੀਰੇ, ਤੇ ਇਹਦਾ ਦੱਸ ਮੈਨੂੰ ਸੂਆ ਕਿੰਨਵਾਂ?
ਹਾਂਜੀ ਵੀਰ ਜੀ। ਵੀਰ ਜੀ ਨੇ ਪਹਿਲਾਂ ਨੇ ਦੁੱਧ ਕੱਢਿਆ ਬਾਈ ਤੇਈ ਕਿਲੋ ਵੀਰ ਜੀ।
ਅੱਛਾ
ਦੂਜੇ ਸੂਏ ਸੂਣਾ ਵੀਰੇ, ਸਤਾਰਾਂ ਤਰੀਕ ਨੂੰ ਦਿਨ ਪੂਰੇ ਹੋਣੇ ਆ, ਪੰਜ ਚਾਰ ਦਿਨ ਉੱਪਰ ਵੀ ਲੈ ਸਕਦੀ ਆ।
ਠੀਕ ਹੈ।
ਹਾਂ, ਥਣ ਲੇਪਟੇ ਦੀ ਕੁਆਲਿਟੀ ਇਹਦੀ ਬਹੁਤ ਹੈ, ਥਣ ਲੇਪਟੇ ਬਹੁਤ ਸਾਫ਼ ਹੈ।
ਵੀ ਮਤਲਬ ਹੁਣ ਦੂਜੇ ਸੂਏ ਕਿੰਨੀ ਆਸ ਆ?
ਹਾਂ ਹਾਂ ਵੀਰ ਜੀ, ਪੱਚੀ ਤੋਂ ਪਲੱਸ ਦਊਗੀ।
ਪੱਚੀ ਕਿਲੋ ਵਾਲੀ।
ਹਾਂ ਜੀ, ਨਾਰਮਲ ਸੇਵਾ ਦੇ ਵੀਰ ਜੀ ਨੇ, ਨਾਰਮਲ ਘਰ ਸੀ ਜਿਹਦੇ ਕੋਲ ਆਪਾਂ ਲਈ ਆ, ਨਾਰਮਲ ਸੇਵਾ ਦੇ ਨੇ ਬਾਈ ਤੇਈ ਕਿਲੋ ਦੁੱਧ ਕੱਢਿਆ ਹੋਇਆ।
ਠੀਕ ਹੈ, ਕੀ ਰੇਟ ਰਹੂ ਇਹਦਾ? ਹਾਂ, ਕੱਢਿਆ ਹੋਇਆ।
ਹਾਂ, ਕੱਢਿਆ ਹੋਇਆ ਵੀਰ ਜੀ, ਆਪਣੇ ਲਿਹਾਜੀ ਬੰਦੇ ਨੇ ਜਿਹਨਾਂ ਤੋਂ ਲਈ ਆਪਾਂ, ਪਿਛਲੇ ਸਾਲ ਵੇਚਦੇ ਨਹੀਂ ਆਪਾਂ, ਐਰਕੀ ਲਈ ਹੈ ਵੀਰ ਜੀ।
ਠੀਕ ਹੈ ਗੱਲ, ਠੀਕ ਹੈ। ਤੇ ਕੀ ਰੇਟ ਰਹੂ ਫਿਰ ਇਹਦਾ ਆਪਾਂ?
ਵੀਰੇ ਇਹਦਾ ਮੁੱਲ ਹੈ ਇੱਕ ਲੱਖ ਰੁਪਈਆ, ਇਹ ਪਚਾਸੀ ਹਜ਼ਾਰ ਦੀ ਵੀਰ ਜੀ ਦੇਵਾਂਗੇ।
ਵੈਰੀ ਗੁੱਡ, ਲੈ ਜਾਓ ਕਰਾਂ ਵੀਰ ਇੱਧਰਲੇ ਪਾਸੇ ਆਪਾਂ ਤੋਰ ਕੇ ਦਿਖਾ ਦਈਏ।
ਹਾਂਜੀ ਵੀਰ ਜੀ,
ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਬਹਿੜ ਦਾ ਕੱਦ ਕਾਠ ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ ਆ। ਲੇਵਾ ਦੇਖ ਲਓ ਹੁਣ ਤੁਸੀਂ, ਐਨ ਪਚਾਸੀ ਹਜ਼ਾਰ ਰੁਪਿਆ ਰੇਟ, ਪੱਚੀ ਕਿਲੋ ਵਾਲਾ, ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ। ਲਿਆ ਕਰਾਂ ਬਾਈ, ਲੈ ਚੱਲ ਬੰਨ ਦੇ ਕਰਾਂ। ਇੱਕ ਗੱਲ ਹੋਰ ਆ, ਵਜਨ ਵਜੂਦ ਵੀ ਚੰਗਾ ਆ ਗਿਆ, ਮੂੰਹ ਦੀ ਵੀ ਸੁਨੱਖੀ ਆ, ਤੇ ਰੇਟ ਜਿਹੜਾ ਹੈਗਾ ਇਸ ਵਹਿੜ ਦਾ ਪਚਾਸੀ ਹਜ਼ਾਰ ਦੇ ਵਿੱਚੋਂ ਨਾ ਮਾਣ ਤਾਣ ਜ਼ਰੂਰ ਹੋਊਗਾ। ਇਹ ਦੇਖੋ ਹੁਣ ਤੁਸੀਂ ਕੁਆਲਿਟੀ ਨਾ ਜਿਹੜੀ ਲੇਵੇ ਦੀ, ਉਹ ਬਹੁਤ ਚੰਗੀ ਤਿਆਰ ਕਰਨੀ ਆ, ਹਜੇ ਦਿਨ ਵੀ ਕਾਫੀ ਲੈ ਜੂਗੀ।
ਸੀਲ ਜੀ, ਜਿਸ ਤਰ੍ਹਾਂ ਜਿਸ ਤਰ੍ਹਾਂ ਮਰਜ਼ੀ ਬਹਿ ਜਾਓ ਵੀਰ ਜੀ।
ਅੱਛਾ, ਸੀਲ ਠੰਡੀ, ਠੀਕ ਆ।
ਥਣ ਚਵਾਈ ਦੀ ਬਹੁਤ ਓਕੇ ਹੈ ਵੀਰ ਜੀ, ਬਹੁਤ ਠੰਡੀ ਹੈ ਜੀ।
ਅੱਛਾ ਪਿੰਦਰ, ਜਿਹੜਾ ਇਹਦਾ ਗਾਂ ਦਾ ਸੂਆ ਆ ਗਿਆ ਬਈ?
ਇਹ ਵੀਰੇ ਤੀਜੇ ਸੂਏ ਆ ਵੀਰ ਜੀ।
ਤੀਜਾ ਸੂਆ।
ਹਾਂਜੀ ਹਾਂਜੀ ਵੀਰੇ, ਇਹਦੇ ਪੰਦਰਾਂ ਦਿਨ ਲੈ ਜਾਓ ਵੀਰ ਜੀ।
ਕਿੰਨੇ ਕ ਦਿਨ ਬਾਕੀ ਪਏ ਇਹਦੇ? ਪੰਦਰਾਂ ਦਿਨ।
ਹਾਂਜੀ,
ਠੀਕ ਆ। ਕਿੰਨੇ ਕ ਦੁੱਧ ਬਾਦ ਵਾਲੀ ਰਹੂ
ਚੌਵੀ ਪੱਚੀ ਕਿਲੋ ਦੁੱਧ ਕੱਢਿਆ ਹੋਇਆ ਵੀਰ ਜੀ ਦੂਜੇ ਸੂਏ ਨੇ।
ਤੇ ਕਿੰਨਾ ਕੁ ਰੇਟ ਰਹੂ ਹੁਣ ਇਹਦਾ ਤੀਜੇ ਸੂਏ?
ਇਹਦਾ ਵੀਰੇ ਮੁੱਲ ਕਰਦੇ ਆ ਨੱਬੇ ਹਜ਼ਾਰ ਰੁਪਈਆ, ਇਹ ਵੀਰੇ ਪਚੱਤਰ ਹਜ਼ਾਰ ਦੀ ਦੇਣੀ ਆ ਵੀਰ ਜੀ।
ਹਾਂ, ਪਚੱਤਰ ਹਜ਼ਾਰ ਦੀ।
ਹਾਂਜੀ ਵੀਰ ਜੀ,
ਠੀਕ ਆ। ਲਓ ਵੀ ਆ ਲੈ ਜਾ ਵੀਰੇ, ਖਿੱਚ ਲਾ ਕਰਾਂ ਇੱਧਰਲੇ ਪਾਸੇ। ਬਾਕੀ ਕੁਆਲਿਟੀ ਜਿਹੜੀ ਹੈਗੀ ਆ, ਉਹ ਲੇਵੇ ਦੇ ਜਿਹੜੇ ਥਣ ਲੱਗੇ ਆ ਨਾ, ਉਹ ਸਾਫ ਸੁਥਰੀ ਆ। ਜਿਹੜੀ ਆ ਜਾਂਦੀ ਆ ਇਹ ਪਚੱਤਰ ਹਜ਼ਾਰ ਰੁਪਏ।
ਸੀਲ ਸੀਲ ਠੰਡੀ ਬਹੁਤ ਹੈ ਵੀਰ ਜੀ, ਆਪਾਂ ਲੱਤ ਮਾਰਨਾ ਡੰਗਰ ਨਹੀਂ ਲੈਂਦੇ ਵੀਰੇ।
ਠੀਕ ਆ, ਠੀਕ ਆ,
ਹਾਂ, ਜਿੱਦਾਂ ਮਰਜ਼ੀ ਬੈਠੋ ਵੀਰ ਜੀ, ਕੋਈ ਗਾਂ ਲਵਾਂਗੇ ਆਪਾਂ, ਕੋਈ ਲੱਤ ਨਹੀਂ ਮਾਰੂਗੀ।
ਠੀਕ ਆ।
ਹਾਂਜੀ
ਲਓ ਵੀ ਚੈੱਕ ਕਰੋ ਹੁਣ ਜਿਹੜੀ ਤੁਹਾਨੂੰ ਆਹ ਬਹਿੜ ਆ ਜਿਹੜੀ ਹੈਗੀ ਇਹ ਪਚੱਤਰ ਹਜ਼ਾਰ ਰੁਪਏ ਦੀ ਬਹਿੜ ਮਿਲੂਗੀ। ਤੇ ਰੇਟ ਜਿਹੜਾ ਹੈਗਾ ਉਹ ਰੇਟ ਮੈਨੂੰ ਤਾਂ ਐਂ ਲੱਗਦਾ ਜਿਵੇਂ ਤੁਸੀਂ ਜਿੰਨੇ ਕੁ ਦੂਰੋਂ ਆਉਂਗੇ ਬਾਈ ਕੋਲੇ ਹਨਾ ਚੱਲ ਕੇ, ਤੇ ਉਹ ਰੇਟ ਵਾਲੇ ਪਾਸੇ ਤੁਹਾਡਾ ਮਤਲਬ ਨਿਕਲ ਜਾਣਾਗਾ। ਤੇ ਜਿਹੜੀ ਆਹ ਬਹਿੜ ਆ ਗਈ ਬਈ, ਜਿਹੜੀ ਤੂੰ ਹੁਣ ਖੋਲੇਗਾ, ਇਹਦਾ ਸੂਆ ਬਈ?
ਹਾਂਜੀ, ਇਹ ਵੀਰੇ ਦੂਜੇ ਸੂਏ।
ਦੂਜਾ ਸੂਆ।
ਹਾਂਜੀ
ਠੀਕ ਆ। ਇਹਦੇ ਦਿਨ ਕਿੰਨੇ ਕੁ ਬਾਕੀ ਹੈ?
ਵੱਡੇ ਵੀਰੇ, ਇਹ ਆਪਾਂ ਮਹੀਨਾ ਪਹਿਲਾਂ ਲਈ ਹੋਈ ਆ, ਦੇਖੀ ਭਾਲੀ ਆ ਵੀਰ ਜੀ, ਪੱਚੀ ਤੋਂ ਪਲੱਸ ਦੁੱਧ ਕੱਢਿਆ ਹੈ ਵੀਰ ਜੀ ਨੇ।
ਹਾਂ, ਅੱਛਾ,
ਹਾਂਜੀ, ਹਜੇ ਵੀ ਵੀਰ ਜੀ ਪੰਦਰਾਂ ਦਿਨ ਲੈ ਜੂਗੀ।
ਪੰਦਰਾਂ ਦਿਨ ਬਾਕੀ ਪਏ ਆ।
ਹਾਂਜੀ, ਪੰਦਰਾਂ ਦਿਨ ਹਜੇ ਵੀ ਲੈ ਜੂਗੀ ਵੀਰ ਜੀ।
ਠੀਕ ਆ। ਤੇ ਫਿਰ ਬਈ ਇਹਦਾ ਜਿਵੇਂ ਕੱਚੀ ਆਪਾਂ ਫਿਰ ਮੁੱਲ ਕਿੰਨਾ ਕਰਨਾ ਇਹਦਾ?
ਹਾਂਜੀ, ਚਲੋ ਬਣਦੀ ਬੁਣਦੀ ਬਹੁਤ ਹੈ ਵੀਰ ਜੀ। ਹਾਂਜੀ, ਇਹਦਾ ਮੁੱਲ ਵੀਰ ਜੀ ਪਚੱਤਰ ਹਜ਼ਾਰ ਰੁਪਈਆ ਜੀ।
ਪਚੱਤਰ ਹਜ਼ਾਰ ਰੁਪਈਆ।
ਹਾਂਜੀ, ਪਚੱਤਰ ਹਜ਼ਾਰ ਰੁਪਈਆ, ਸੱਤਰ ਸੱਤਰ ਦੀ ਦੇ ਦਾਂਗੇ ਵੀਰ ਜੀ, ਸੱਤਰ ਹਜ਼ਾਰ ਦੀ ਬੈਠ ਦੇ ਦਾਂਗੇ।
ਲਿਆ ਕਰਾਂ ਕਿੰਨੇ ਦੀ? ਸੱਤਰ ਹਜ਼ਾਰ ਦੀ।
ਹਾਂਜੀ ਵੀਰ ਜੀ।
ਠੀਕ ਆ, ਆ ਜਾ ਇੱਧਰ ਲਿਆ ਕਰਾਂ, ਥੱਲੇ ਲਿਆ ਇਹਨੂੰ ਕਰਾਂ। ਲੈ ਵੀ ਹੁਣ ਆਹ ਦੇਖ ਲਓ ਮਿੱਤਰੋ ਤੁਸੀਂ ਵੀ ਜਿਹੜੀ ਆਹ ਵਹਿੜ ਆ ਗਈ ਨਾ, ਜਮਾਂ ਹੀ ਯਾਰ ਪੰਦਰਾਂ ਦਿਨ ਬਾਕੀ ਪਏ ਆ। ਤੋਰ ਤੂਰ ਚੈੱਕ ਕਰ ਲਓ। ਹੁਣ ਤੁਹਾਨੂੰ ਆਹ ਵਹਿੜ ਸੱਤਰ ਹਜ਼ਾਰ ਰੁਪਏ ਦੀ ਵਹਿੜ ਮਿਲੂਗੀ ਤੁਹਾਨੂੰ। ਹੁਣ ਰੇਟ ਇਹਦਾ ਯਾਰ ਨਾ ਜੇ ਨਾ ਦੱਸਿਆ ਤੁਸੀਂ ਕਮੈਂਟਾਂ ਦੇ ਵਿੱਚ, ਫਿਰ ਆਪਾਂ ਵੀ ਹੈਰਾਨ ਵਾਲੀ ਗੱਲ ਹੀ।
ਵੀਰ ਜੀ, ਇਹ ਅੱਜ ਦਾ ਮੁੱਲ ਆ, ਇਹ ਦਸਾਂ ਦਿਨਾਂ ਬਾਅਦ ਇਹਦਾ ਮੁੱਲ ਹੋਰ ਹੋਊਗਾ ਵੀਰ ਜੀ।
ਹਾਂ, ਹੋਰ ਹੋਊਗਾ। ਇਹ ਅੱਜ ਬਸ ਇੱਕ ਦੋ ਦਿਨਾਂ ਦਾ ਮੁੱਲ ਆ ਗਿਆ।
ਹਾਂਜੀ ਵੀਰ ਜੀ, ਹੋਰ। ਹਾਂਜੀ, ਇੱਕ ਦੋ ਦਿਨਾਂ ਦਾ ਮੁੱਲ ਹੈ ਵੀਰ ਜੀ।
ਠੀਕ ਆ ਗੱਲ।
ਹੁਣ ਸਟਾਰਟ ਹੋ ਗਈ ਵੀਰ ਜੀ, ਆ ਦੋ ਤਿੰਨ ਦਿਨਾਂ ਦੀ ਜਿਹੜੀ ਉਤਰੀ ਉਤਰੀ ਆਈ, ਹਾਂ ਹੁਣ ਚਾਲੂ ਹੋ ਗਈ ਵੀਰ ਜੀ, ਸਟਾਰਟ ਹੋ ਗਈ।
ਹਾਂ, ਠੀਕ ਆ, ਠੀਕ ਆ। ਲੈ ਵੀ ਮਿੱਤਰੋ ਇੱਧਰ ਸਾਡੇ ਸੰਜੋਗੀ ਮਿੱਤਰ ਇੱਧਰ ਬੈਠੇ ਆ ਬਾਈ ਹੁਣੀ ਹਨਾ।
ਇਹ ਵੀਰਾਂ ਨਾਲ ਬੜਾ ਪ੍ਰੇਮ ਪਿਆਰ ਆ ਜੀ ਆਪਣਾ।
ਠੀਕ ਆ।
ਹਾਂਜੀ, ਇਹ ਭਰਾਵਾਂ
ਆ ਇਹਦਾ ਪਿੰਡ ਕਿਹੜਾ ਆ ਗਿਆ? ਗੋਥਨ ਕਲਾਂ। ਤੇ ਬਾਈ ਰਾਜ ਭੰਡਾਣੀ। ਠੀਕ ਆ। ਆਹ ਬੇਟਾ ਆ ਗਿਆ ਬਾਈ ਦਾ। ਤੇ ਆ ਮਿੱਤਰ ਬਾਈ ਦਾ ਪਿੰਡ ਕਿਹੜਾ ਹੈਗਾ? ਕੌਲਗੜ੍ਹ। ਠੀਕ ਆ। ਇਹ ਮਿੱਤਰ ਬਾਈ ਅੱਜ ਵੀਡੀਓ ਬਣਨੀ ਸੀਗੀ, ਇਹ ਬਾਈ ਕੋਲੇ ਪਹੁੰਚੇ ਆ ਤੇ ਇਹਨਾਂ ਦਾ ਵੀ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਆ। ਬਾਕੀ ਇੱਕ ਮੈਂ ਹੋਰ ਦੱਸਦਾ ਛੋਟੀ ਜੀ ਗੱਲ ਵੀ ਇਹ ਇੱਧਰਲੇ ਪਾਸੇ ਮਾੜੀ ਜਿਹੀ ਬਚੀ ਜੀ ਆ, ਇਹਦਾ ਤੁਸੀਂ ਕੋਈ ਚਿੰਤਾ ਨਾ ਕਰੋ।
ਵੀਰੇ ਇਹ ਚੱਲਦੀ ਨਹੀਂ, ਕੋਈ ਸਰਾਖ ਨਹੀਂ ਹੈਗਾ ਵੀਰ ਜੀ।
ਠੀਕ ਆ ਗੱਲ। ਇਹ ਨਹੀਂ ਹੱਕ ਆ।
ਗੱਲ ਜਿਹੜੀ ਕਹਿ ਕੇ ਦੇਵਾਂਗੇ ਵੀਰ ਜੀ, ਤੇ ਫਰਕ ਨਹੀਂ ਆਊਗਾ।
ਆ ਕਰਾਂ ਫਿਰ ਜਿਹੜੀ ਆ ਆ ਗਈ ਬਹਿੜ ਕਾਲੀ ਜੀ, ਇਹ ਯਾਰ ਲੇਵਾ ਲੂਵਾ ਹੀ ਚੰਗਾ ਲਾਈ ਖੜੀ ਮੈਨੂੰ ਤਾਂ ਐਂ ਲੱਗਦਾ।
ਹਾਂਜੀ ਵੀਰ ਜੀ। ਵੀਰ ਜੀ ਇਹ ਦੂਜੇ ਸੂਏ ਆ ਜੀ।
ਦੂਜਾ ਸੂਆ।
ਹਾਂਜੀ ਵੀਰੇ, ਇਹ ਬਸ ਦੋ ਚਾਰ ਦਿਨ ਲਊਗੀ
ਤੇ ਕਿੰਨੇ ਦਿਨ ਬਾਕੀ ਪਏ ਇਹਦੇ? ਦੋ ਚਾਰ ਦਿਨ। ਕਿੰਨੇ ਕੁ ਦੁੱਧ ਬਾਅਦ ਵਾਲੀ ਹੈ ਬਾਈ ਇਹ?
ਵੀਰ ਜੀ। ਇਹਨੇ ਵੀਹ ਬਾਈ ਕਿਲੋ ਕੱਢਿਆ ਹੋਇਆ।
ਠੀਕ ਹੈ।
ਹਾਂਜੀ, ਇਹ ਬਾਗੜੀ ਬਾਗੜੀਆਂ ਕੋ ਗਾਈ ਲਈ ਆ ਜੀ।
ਤੇ ਕੀ ਰੇਟ ਰਹੂ? ਅੱਛਾ, ਠੀਕ ਹੈ।
ਹਾਂ, ਨਾਰਮਲ ਦਲੀਏ ਦੇ ਉੱਤੇ ਹੀ।
ਇਹਨੇ ਹੋਰ ਕੋਈ ਟਵਾਣਾ ਫੀਡ ਨਹੀਂ ਪਾਈ, ਕੋਈ ਨਾਰਮਲ ਦਾਣੇ ਤੇ ਕੱਢਦੀ ਰਹੀ ਹੈ, ਵੀਹ ਵੀਹ ਤੋਂ ਪਲੱਸ ਕੱਢਦੀ ਰਹੀ ਹੈ।
ਠੀਕ ਆ।
ਇਹ ਦੂਜੇ ਸੂਏ ਸੂਣੀ ਹੈ ਜੀ, ਪੰਜ ਚਾਰ ਦਿਨ ਲੈਂਦੀ ਹੈ ਵੀਰ ਜੀ।
ਠੀਕ ਹੈ। ਠੀਕ ਹੈ। ਰੇਟ ਫਿਰ ਆਪਾਂ ਕਿੰਨੇ ਚ?
ਇਹਦਾ ਵੀਰੇ ਮੁੱਲ ਮੁੱਲ ਅੱਸੀ ਹਜ਼ਾਰ ਰੁਪਿਆ, ਦੇਣੀ ਸੱਤਰ ਦੀ ਹੈ ਵੀਰ ਜੀ।
ਠੀਕ ਆ। ਲੈ ਵੀ ਮਿੱਤਰੋ, ਆ ਵੀ ਦੇਖ ਲਓ ਹੁਣ ਤੁਸੀਂ, ਸੱਤਰ ਹਜ਼ਾਰ ਰੁਪਏ ਦੀ ਤੁਹਾਨੂੰ ਆਹ ਵਹਿੜ ਮਿਲੂਗੀ। ਠੀਕ ਆ। ਥਣਾ ਥੁਣਾ ਦੀ ਕੁਆਲਿਟੀ ਦੀ ਆਪਾਂ ਨੇੜੋਂ ਲਾ ਕੇ ਦਿਖਾ ਦਈਏ, ਬੰਨ ਦੇ ਵੀਰੇ ਕਰਾ। ਸੱਤਰ ਹਜ਼ਾਰ ਦੇ ਵਿੱਚੋਂ ਆਪਾਂ ਛੋੜ ਛੱਪਾ ਤਾਂ ਕਰਾਂਗੇ ਨਾ?
ਬਾਕੀ ਵੀਰੇ ਮਾਨਤਾਨ ਹੋਊਗਾ, ਘਰੇ ਆਏ ਦਾ ਆਪਾਂ ਤਾਂ ਹਰ ਕਿਸੇ ਦਾ ਮਾਨ ਸਨਮਾਨ ਕਰਦੇ ਆਂ ਵੀਰ ਜੀ।
ਠੀਕ ਹੈ ਗੱਲ ਨਹੀਂ ਚਾਹੀਏ, ਸਹੀ ਗੱਲ ਆ।
ਹਾਂਜੀ, ਮਾਨਤਾਨ ਜ਼ਰੂਰ ਕਰਾਂਗੇ ਵੀਰ ਜੀ।
ਲਓ ਵੀ ਆਹ ਦੇਖ ਲਓ ਹੁਣ ਤੁਸੀਂ, ਕੁਆਲਿਟੀ ਵਾਲੇ ਪੱਖ ਤੋਂ ਵੀ ਠੀਕ ਆ ਗਈ, ਥਣ ਲੇਵਾ ਚੰਗਾ ਬਣਾਉਂਦੀ ਤੁਰੀ ਹੁੰਦੀ ਆ। ਇੱਕ ਤੁਹਾਨੂੰ ਆਹ ਵਹਿੜ ਦਿਖਾਊਂਗਾ ਰੋਸ਼ੀ ਜੀ। ਮਿੱਤਰੋ, ਜਿਹੜੀ ਆਹ ਵਹਿੜ ਆ ਗਈ ਨਾ ਵੀ ਲੇਵੇ ਵਾਲੇ ਪਾਸੋਂ ਤਾਂ ਇਹਨੇ ਹਜੇ ਕਿੰਨੇ ਦਿਨ ਪਏ ਹੈਗੇ?
ਵੀਰ ਜੀ ਇਹਦਾ ਦਸ ਦਿਨ ਪਏ ਆ ਜੀ।
ਰਿਕਾਰਡ ਤੋੜ ਦੂ।
ਹਾਂਜੀ, ਆਪਾਂ ਦਿੱਤੀ ਹੈ ਪਿਛਲੇ ਵਾਰੇ ਵੀਰ ਜੀ, ਆਪਾਂ ਬਾਈ ਤੇਈ ਕਿਲੋ ਚਵਾ ਕੇ ਦਿੱਤੀ ਸੀ, ਉਹਨਾਂ ਕੋਲ ਪੱਚੀ ਛੱਬੀ ਕਿਲੋ ਦੁੱਧ ਜਾ ਕੱਢਦੀ ਰਹੀ ਹੈ ਜੀ।
ਹਾਂ ਠੀਕ ਹੈ। ਹੁਣ ਸੂਆ ਕਿੰਨਾ ਸੂੰਦੀ?
ਹਾਂ, ਇਹ ਤੀਜੇ ਸੂਏ ਸੂਣੀ ਹੈ ਵੀਰ ਜੀ।
ਤੀਜੇ। ਵੈਰੀ ਗੁੱਡ।
ਹਾਂਜੀ, ਤੀਜੇ ਸੂਏ।
ਖੋਲੀ ਬਾਈ ਫਿਰ ਕਰਾਂ ਆਪਾਂ ਦਿਖਾ ਦਈਏ ਤੋਰ ਕੇ ਇਹਨੂੰ।
ਹਾਂਜੀ
ਲੈ ਵੀ ਜਿਵੇਂ ਜੇ ਲੱਗਦੀ ਨਾ ਬਹਿੜ ਵੀ ਹਾਂ ਪਤੀਲ ਜੀ ਬਹਿੜ ਆ।
ਹਾਂਜੀ, ਦਸ ਦਿਨ ਬਾਕੀ ਹੈ ਵੀਰ ਜੀ।
ਦਸ ਦਿਨ ਬਾਕੀ ਆ।
ਹਾਂਜੀ,
ਲੈ ਹੁਣ ਮੈਂ ਪਹਿਲਾਂ ਹੀ ਖੜੀ ਦੀ ਐਸਟੀਮੇਟ। ਇਹਦਾ ਰੇਟ ਕੀ ਰਹੂ?
ਇਹਦਾ ਮੁੱਲ ਪਚਾਸੀ ਹਜ਼ਾਰ ਵੀਰ ਜੀ, ਪਚੱਤਰ ਦੀ ਦਿਆਂਗੇ।
ਠੀਕ ਆ। ਲੈ ਵੀ ਆਹ ਦੇਖ ਲਓ, ਪੱਚੀ ਕਿਲੋ ਵਾਲੀ ਦਾ ਰੇਟ ਜਿਹੜਾ ਹੈਗਾ ਉਹ ਬਾਈ ਕੋਲੇ ਪਚੱਤਰ ਹਜ਼ਾਰ ਰੁਪਏ ਦੀ ਆਹ ਵਹਿੜ ਮਿਲੂਗੀ, ਕੱਲਾ ਕੱਲਾ ਥਾਂ।
ਸੀਲ ਠੰਡੀ, ਸੀਲ ਠੰਡੀ ਬਹੁਤ ਹੈ ਵੀਰ ਜੀ, ਜਿਤਨਾ ਮਰਜ਼ੀ ਬਹਿ ਜਾਓ।
ਠੀਕ ਆ,
ਦੇਖੋ ਜੀ, ਗੱਬਣ ਗਾਈਆਂ, ਜਿਤਨਾ ਮਰਜ਼ੀ ਬਹਿ ਜਾਓ, ਕੋਈ ਨਾ ਕੋਈ ਲੱਤ ਮਾਰਦੀ ਨਾ ਕੋਈ ਛੱਤ ਮਾਰਦੀ।
ਠੀਕ ਆ। ਨਹੀਂ ਚੰਗੀ ਆ ਗਾਂ ਤੇਰੀ, ਜਿਹੇ ਜਿਹਾ ਰੇਟ ਹੈ ਨਾ।
ਹਾਂਜੀ, ਖਾਣ ਪੀਣ ਨੂੰ ਬਹੁਤ ਚੰਗੀ ਆ, ਜੋ ਮਰਜ਼ੀ ਪਾ ਦਿਓ ਉਹ ਹੀ ਖਾ ਲੈਂਦੀ। ਸੁੱਕੀ ਤੂੜੀ ਪਾ ਦਿਓ, ਹਾਂਜੀ, ਜਿੱਦਾਂ ਮਰਜ਼ੀ ਪਾ ਦਿਓ ਉਦਾਂ ਹੀ ਉਹ ਹੀ ਖਾ ਲੈਂਦੀ ਹੈ ਜੀ।
ਹੂੰ ਠੀਕ ਆ ਗੱਲ। ਬਾਕੀ ਆਏ ਆ ਨਾ,
ਹਾਂਜੀ, ਸਿਆਣੀ ਬਹੁਤ ਆ, ਭਾਵੇਂ ਕੋਈ ਜਵਾਕ ਜਿੱਥੇ ਮਰਜ਼ੀ ਪੈ ਲਈ ਫਿਰ ਇਹਨੂੰ ਕੋਈ।
ਬਾਕੀ ਏਰੀਆ ਬਹੁਤ ਚੰਗਾ ਆ ਗਿਆ ਆਪਣਾ, ਹਨਾ?
ਹਾਂਜੀ ਹਾਂਜੀ ਹਾਂਜੀ
ਏਰੀਆ ਚੰਗਾ ਆ ਗਿਆ। ਏਰੀਏ ਚੰਗੇ ਦਾ ਮਤਲਬ ਇਹੀ ਹੁੰਦਾ ਮਿੱਤਰੋ, ਜਿਹੜਾ ਇੱਥੋਂ ਦੇ ਏਰੀਏ ਦਾ ਪਲਿਆ ਪੁਲਿਆ ਹੁੰਦਾ ਨਾ ਪਸ਼ੂ, ਉਹ ਦੁੱਧ ਵਾਲਾ ਪੱਖ ਉਹਦਾ ਚੰਗੇ ਹੀ ਰਹਿੰਦਾ ਹੈਗਾ।
ਵੀਰ ਜੀ, ਅਸੀਂ ਹਰਿਆਣਾ 'ਚ ਬੈਠੇ ਹਾਂ, ਸਾਡੇ ਦੋ ਤਿੰਨ ਪਿੰਡ ਹੀ ਸਰਦਾਰਾਂ ਦੇ ਆ।
ਹਾਂ
ਅਸੀਂ ਅੰਮ੍ਰਿਤਸਰ ਤੋਂ ਉੱਠ ਕੇ ਆਏ ਪਿੱਛੋਂ ਸਾਡੇ ਦਾਦੇ ਤੇ ਉਤਨਾ ਲਾਗੇ ਬੰਨੇ ਸਾਡੇ ਬਾਗੜੀ ਬਿਸ਼ਨੋਈਆਂ ਦਾ ਏਰੀਆ।
ਠੀਕ ਹੈ, ਠੀਕ ਹੈ।
ਇਹ ਮਤਲਬ ਖੇਤੀਬਾੜੀ ਇਹਨਾਂ ਦੇ ਨਰਮੇ ਹੁੰਦੇ ਆ ਤੇ ਇਹ ਦਾਣਾ ਪਾਣੀ ਪਾਲ ਕੇ, ਡੰਗਰ ਪਾਲ ਕੇ, ਬੱਚੇ ਤਿਆਰ ਕਰਕੇ ਵੇਚਦੇ ਆ ਜੀ।
ਹਾਂ ਠੀਕ ਹੈ ਗੱਲ, ਨਹੀਂ ਸਹੀ ਗੱਲ ਆ।
ਹਾਂਜੀ ਹਾਂਜੀ ਹਾਂਜੀ
ਅੱਛਾ ਪਿੰਦਰ ਵੀਰੇ, ਜਿਹੜੀ ਹੁਣ ਤੂੰ ਆਹ ਵਹਿੜ ਖੋਲੀ ਆ ਬਾਈ, ਇਹਦਾ ਮੈਨੂੰ ਐਂ ਦੱਸ ਸੂਆ ਕਿੰਨਾ?
ਹਾਂਜੀ ਵੀਰ ਜੀ, ਇਹ ਕੱਲ ਕੱਲ ਰਾਤ ਦੀ ਸੂਈ ਆ ਜੀ।
ਕੱਲ ਰਾਤ ਦੀ ਸੂਈ ਹੈ।
ਹਾਂਜੀ, ਖੀਸ ਤੋਂ ਖਾਲੀ ਆ ਜੀ।
ਹਾਂ
ਹੁਣ ਦੁੱਧ ਦੇ ਤਲੇ ਦਸ ਕਿਲੋ ਤਿਆਰ ਹੈ ਜੀ।
ਦਸ ਕਿਲੋ।
ਹਾਂਜੀ, ਦਸ ਕਿਲੋ ਤਿਆਰ ਹੈ ਜੀ।
ਠੀਕ ਹੈ। ਕੀ ਰੇਟ ਰਹੂ ਇਹਦਾ?
ਇਹਦਾ ਮੁੱਲ ਪੈਂਹਠ ਹਜ਼ਾਰ ਹੀ, ਪਚਵੰਜਾ ਹਜ਼ਾਰ ਦੇ ਦਾਂਗੇ।
Very good. ਤੇ ਹਾਂ ਠੀਕ ਆ।
ਜੇਰ ਜੂਰ ਪੈ ਕੇ ਓਕੇ ਆ ਜੀ, ਹਰ ਚੀਜ਼ ਦੀ ਜਵਾਬਦਾਰੀ ਹੋਊਗੀ।
ਦੁੱਧ ਕਿੰਨਾ ਪਾ ਦੂ ਬਾਈ ਇਹ?
ਹਾਂਜੀ ਹਾਂਜੀ, ਦੁੱਧ ਵੀ ਸੋਲਾਂ ਸਤਾਰਾਂ ਕਿਲੋ ਕੱਢਿਆ ਹੋਇਆ ਵੀਰ ਜੀ ਨੇ।
ਠੀਕ ਆ। ਲੈ ਵੀ ਆਹ ਦੇਖ ਲਓ ਹੁਣ ਤੁਸੀਂ ਵਹਿੜ, ਹਨਾ ਇਹ।
ਹਾਂਜੀ, ਇਹ ਖਾਲੀ ਗਾਈ ਦੀ ਵੀਡੀਓ ਵੀਰ ਜੀ।
ਠੀਕ ਆ ਗੱਲ। ਖਾਲੀ ਗਾਂ ਦੀ ਵੀਡੀਓ ਵੱਜੇ ਵੀ ਆਪਣਾ ਟਾਈਮ ਜਿਹੜਾ ਹੈਗਾ ਉਹ ਘੱਟੋ ਘੱਟ ਵੀ ਬਾਰਾਂ ਇੱਕ ਵਜੇ ਦਾ ਟਾਈਮ ਹੈਗਾ ਤੇ ਬਣਦੇ ਵੀਰੇ ਕਰਾਂ।
ਹਾਂ ਚੋਈ
ਲੈ ਵੀ ਹੁਣ ਤੁਹਾਨੂੰ ਆਹ ਦੇਖ ਲਓ ਵੀ ਜਿਹੜੀ ਆਹ ਵਹਿੜ ਜਾਂਦੀ ਹੈ ਨਾ ਇਹ, ਇਹਦਾ ਰੇਟ ਕੁੱਲ ਪਚਵੰਜਾ ਹਜ਼ਾਰ ਰੁਪਿਆ ਰੇਟ ਰਹੂ ਇਹਦਾ। ਤੇ ਲੇਵੇ ਵਾਲੇ ਪੱਖ ਤੋਂ ਸਾਫ ਆ। ਤੇ ਇੱਕ ਮਾੜੀ ਜਿਹੀ ਬੁੱਬੀ ਜੀ ਵਿਚਾਲੇ ਆਹ ਦੇਖ ਲਓ ਤੁਸੀਂ, ਇਹ ਚੱਲਦੀ ਚੱਲਦੀ।
ਇਹਨੂੰ ਵੀਰ ਜੀ ਅਸੀਂ ਇਹਨੂੰ ਛੇੜਿਆ ਨਹੀਂ, ਪਤਾ ਨਹੀਂ ਦੁੱਧ ਆਉਂਦਾ ਕਿ ਨਹੀਂ ਆਉਂਦਾ ਜੀ।
ਠੀਕ ਆ ਗੱਲ।
ਹਾਂਜੀ,
ਨਹੀਂ ਤੇ ਜਿਹੜੀ ਤੇਰੀ ਮਗਰ ਗਾਂ ਆ ਗਈ, ਇਹਦਾ ਸੂਆ ਬਾਈ?
ਇਹ ਇਹਦਾ ਸੂਆ ਵੀਰੇ ਤੀਜਾ।
ਤੀਜਾ ਸੂਆ। ਠੀਕ ਆ।
ਹਾਂਜੀ, ਇਹਨੇ ਚੌਵੀ ਪੱਚੀ ਕਿਲੋ ਦੁੱਧ ਕੱਢਿਆ ਹੋਇਆ ਜੀ।
ਹਾਂ
ਆਪਣਾ ਮੁੰਡਾ ਕੁਲਦੀਪ ਕੋਲਗੜ੍ਹ ਤੋਂ, ਆਪਣਾ ਮਿੱਤਰਾ ਖਾਸ ਜੀ, ਸਰਦਾਰ ਬੰਦਾ ਜੀ, ਗੁਰਸਿੱਖ ਬੰਦਾ, ਉਹਦੇ ਕੋਲ ਆਪਾਂ ਲਈ ਹੈ ਜੀ।
ਹਾਂ ਠੀਕ ਹੈ, ਠੀਕ ਹੈ,
ਸਚਾਈ ਦਾ ਕੰਮ ਕਰਦਾ ਜੀ, ਬਹੁਤ ਡੰਗਰ ਲਏ ਉਸ ਵੀਰ ਤੋਂ, ਕਦੀ ਵੀ ਕਿਸੇ ਗੱਲ ਝੂਠ ਨਹੀਂ ਆ।
ਠੀਕ ਹੈ।
ਜਿਹਨੇ ਵੀਹ ਕਿਲੋ, ਹਾਂਜੀ, ਜੇ ਵੀਹ ਕਿਲੋ ਕਹਿ ਕੇ ਦਿੱਤੀ ਤੇ ਬਾਈ ਤੇਈ ਕਿਲੋ ਦੁੱਧ ਨਿਕਲਿਆ ਜੀ।
ਆ ਬਾਈ ਪਿੱਛੇ ਬੈਠ। ਅੱਛਾ ਠੀਕ ਹੈ।
ਹਾਂਜੀ, ਇਹ ਦਸ ਦਿਨ ਬਾਕੀ ਹੈ ਜੀ।
ਤੇ ਇਸ
ਡਾਲੇ ਤੋਂ ਲਾਹੁਣ ਲੱਗਿਆ ਮਾੜਾ ਜਿਹਾ, ਇਹਦਾ ਮੋਜ ਆ ਗਈ ਸੀ, ਬਹੁਤ ਲੰਗ ਮਾਰਦੀ ਸੀ, ਹੁਣ ਇਹ ਸਾਫ਼ ਹੋ ਗਈ ਹੈ, ਠੀਕ ਹੈ, ਮਾੜਾ ਮਾੜਾ ਲੰਗ ਰਹਿ ਗਿਆ, ਇੱਕ ਦੇ ਦਿਨ ਦੇ ਵਿੱਚ ਸਹੀ ਹੋ ਗਈ।
ਅੱਛਾ ਠੀਕ ਹੈ, ਇਹਦਾ ਫਿਰ ਆਪਾਂ ਰੇਟ ਕਿੰਨਾ ਕਰਨਾ?
ਇਹਦਾ ਮੁੱਲ ਵੀਰੇ ਜੀ ਅੱਸੀ ਹਜ਼ਾਰ ਰੁਪਈਆ, ਇਹ ਸੱਤਰ ਦੀ ਗਾਂ ਦੇ ਦਾਂਗੇ ਵੀਰ ਜੀ।
ਹਾਂ, ਸੱਤਰ ਦੀ।
ਹਾਂਜੀ, ਦੁੱਧ ਪੱਚੀ ਛੱਬੀ ਕਿਲੋ ਕੱਢੂਗੀ ਵੀਰ ਜੀ।
ਠੀਕ ਆ ਗੱਲ, ਪੱਚੀ ਛੱਬੀ ਕਿਲੋ ਦੀ।
ਹਾਂਜੀ, ਮਾੜਾ ਜਿਹਾ ਲੰਗ ਮਾਰਦੀ ਇਹ, ਡਾਲੇ ਤੋਂ ਲਾਉਣ ਲੱਗਿਆ ਮਾੜੀ ਜਿਹੀ ਮੋਚ ਆ ਗਈ
ਠੀਕ ਆ। ਨਹੀਂ, ਜਿਹੜੀ ਗੱਲ ਮੈਂ ਕਹਿਣਾ ਹੈਗੀ ਆ ਉਹ ਦੱਸੀ ਲੋਟ ਰਹਿੰਦੀ ਆ। ਇਹ ਆਹ ਦੇਖੋ ਹੁਣ ਤੁਸੀਂ, ਠੀਕ ਹੈ, ਗੱਲ ਪੱਕੀ ਆ ਬਾਈ ਦੀ। ਮਾੜਾ ਮਾੜਾ ਲੰਗ ਤਾਂ ਜ਼ਰੂਰ ਮਾਰਦੀ ਆ। ਰੇਟ ਇਹਦਾ ਸੱਤਰ ਹਜ਼ਾਰ ਰੁਪਿਆ ਰਹੂਗਾ। ਦੁੱਧ ਵੀਹ ਤੋਂ ਪਾਰ ਵਾਲੀ ਹੈ। ਲਿਆ ਬਾਈ ਪਿੰਦਰ, ਬਣ ਕੇ ਰਾਂ ਇੱਧਰ ਆ ਕੇ। ਅੱਛਾ ਪਿੰਦਰ ਬਾਈ, ਜਿਹੜੀ ਤੈਨੂੰ ਹੁਣ ਆਹ ਗਾਂ ਖੋਲੀ ਹੈਗੀ, ਇਹਦਾ ਸੂਆ ਬਾਈ?
ਵੀਰ ਜੀ। ਇਹ ਇਹ ਦੋ ਦੰਦ ਵੱਛੀ ਆ, ਪਹਿਲਣ ਵੱਛੀ ਆ ਵੀਰ ਜੀ।
ਅੱਛਾ, ਪਹਿਲਣ ਬੱਚੀ।
ਹਾਂ, ਦੋ ਦੰਦ ਆ ਜੀ। ਇਹ ਵੀਰ ਜੀ ਅੱਜ ਸੱਤਾਂ ਤੋਂ ਪਲੱਸ ਹੋ ਗਈ ਹੈ ਜੀ, ਪੰਜ ਚਾਰ ਦਿਨ ਉੱਪਰ ਹੀ ਆ ਜੀ।
ਠੀਕ ਹੈ, ਸੱਤ ਮਹੀਨਿਆਂ ਤੋਂ ਪਲੱਸ।
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਠੀਕ ਆ ਗੱਲ। ਤੇ ਬਾਈ ਪਹਿਲੇ ਸੂਏ ਕਿਵੇਂ, ਮਤਲਬ ਕਿੰਨਾ ਕੁ?
ਇਹ ਵੀਰ ਜੀ ਇਹਦੀ ਮਾਂ ਥੱਲੇ ਪੈਂਤੀ ਛੱਤੀ ਕਿਲੋ ਦੁੱਧ ਹੈ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ, ਦੇਖੋ ਜੀ, ਕੁਆਲਿਟੀ ਕੁਆਲਿਟੀ ਬਹੁਤ ਚੰਗੀ ਆ। ਹੁਣੇ ਆ ਕਿਸੇ ਆਪਾਂ ਝੂਠ ਮਾਰ ਕੇ ਵੇਚਣੀ ਹੋਵੇ, ਕਿਸੇ ਨੂੰ ਪੰਦਰਾਂ ਦਿਨ ਕੱਚੀ ਕਹਿ ਕੇ ਦੇ ਸਕਦੇ ਹਾਂ ਜੀ, ਤਾਂ ਵੀ ਮੰਨੂ ਅਗਲਾ, ਪਰ ਝੂਠ ਨਹੀਂ ਮਾਰਨਾ ਵੀਰ ਜੀ।
ਹਾਂ, ਠੀਕ ਆ। ਤੇ ਹੁਣ ਵੈਸੇ ਸੱਤ ਮਹੀਨਿਆਂ ਦਾ ਕਿੰਨਾ ਚਿਰ?
ਇਹ ਸੱਤਵੇਂ ਤੋਂ ਅੱਜ ਪੰਜ ਚਾਰ ਦਿਨ ਉੱਪਰ ਹੈ ਵੀਰ ਜੀ।
ਦੋ ਮਹੀਨੇ ਪਏ ਐ।
ਹਾਂ, ਦੋ ਮਹੀਨੇ ਪਏ ਵੀਰ ਜੀ,
ਠੀਕ ਆ। ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਜਿਹੜੀ ਆਹ ਬਹਿੜ ਆ ਗਈ ਨਾ, ਲੇਵਾ ਤਾਂ ਯਾਰ ਨਾ ਇਹਦਾ ਦੇਖ ਲਓ ਹੁਣ ਤੁਸੀਂ, ਦੋ ਮਹੀਨੇ ਪਏ ਆ ਇਹਦੇ ਤੇ ਹੁਣੀ ਕਿੰਨਾ ਬਣਾਈ ਖੜੀ ਆ।
ਦੋ ਦੰਦ ਬੱਚੀ ਹੈ
ਕੀ ਰੇਟ 'ਚ ਦੇਣੀ ਆਪਾਂ ਬੈ?
ਵੀਰ ਜੀ। ਇਹ ਨੱਬੇ ਹਜ਼ਾਰ ਮੁੱਲ ਹੈ, ਪਚੱਤਰ ਹਜ਼ਾਰ ਦੀ ਦੇਵਾਂਗੇ ਵੀਰ ਜੀ।
ਠੀਕ ਆ ਗੱਲ, ਆ ਜਾ ਫਿਰ ਕਰਾਂ।
ਹਾਂਜੀ,
ਨਹੀਂ, ਦੁੱਧ ਤਾਂ ਜਿਵੇਂ ਵੀਹ ਪਾਰ ਪਾਉਣਾ ਹੀ ਚਾਹੀਦਾ ਬਈ, ਤੀਹ ਤੋਂ ਪਾਰ।
ਨਹੀਂ ਵੀਰ ਜੀ, ਤੀਹ ਤੋਂ ਪਲੱਸ ਕੱਢੂਗੀ। ਹਾਂਜੀ ਹਾਂਜੀ,
ਠੀਕ ਆ ਗੱਲ। ਲੈ ਆਹ ਦੇਖ ਲਓ ਹੁਣ ਤੁਸੀਂ, ਜਿਹੜੀ ਆ ਜਾਂਦੀ ਹੈ ਨਾ ਬਹਿੜ, ਇਹ ਦੋ ਦੰਦ ਬਹਿੜ ਪਚੱਤਰ ਹਜ਼ਾਰ ਰੁਪਏ ਦੀ।
ਸੀਲ ਠੰਡੀ ਬਹੁਤ ਜੀ। ਹਾਂਜੀ, ਪਚੱਤਰ ਦੀ ਦੇਵਾਂਗੇ ਵੀਰ
ਠੀਕ ਆ, ਲੈ ਵੀ ਪਚੱਤਰ ਹਜ਼ਾਰ ਰੁਪਏ ਦੀ ਮਿਲੂਗੀ ਤੁਹਾਨੂੰ ਆਹ, ਤੇ ਲੇਵਾ ਤਿਆਰ ਕਰਦੀ ਤੁਰੀ ਹੁੰਦੀ ਆ। ਹੁਣ ਪਚੱਤਰ ਹਜ਼ਾਰ ਰੁਪਏ ਦਾ ਰੇਟ ਕਿਵੇਂ ਲੱਗਿਆ ਉਹ ਦੱਸਿਓ ਜ਼ਰੂਰ। ਅੱਗੇ ਆ ਜਾ ਕਰਨਾ, ਇੱਧਰ ਵੀ ਬੱਚੀਆਂ ਖੜੀਆਂ। ਪਿੰਦਰ, ਇਹਦਾ ਕੀ ਹਿਸਾਬ ਕਿਤਾਬ ਆ?
ਵੀ। ਵੀਰ ਜੀ ਆਪਣੀ ਘਰ ਦੀ ਵੱਛੀ ਹੈ ਵੀਰ ਜੀ, ਖੀਰੀ ਆਪਾਂ ਘਰ ਦੀ।
ਖੀਰੀ ਬੱਚੀ।
ਹਾਂਜੀ, ਖੀਰੀ ਵੱਛੀ ਹੈ ਵੀਰ ਜੀ।
ਅੱਛਾ, ਤੇ ਕੀ ਹਿਸਾਬ ਕਿਤਾਬ ਮਤਲਬ ਇਹਦਾ?
ਹਾਂਜੀ, ਇਹ ਵੀਰੇ ਅੱਠਾਂ ਮਹੀਨਿਆਂ ਦੀ ਗੱਭਣ ਹੋ ਗਈ ਵੀਰ ਜੀ।
ਅੱਠ ਮਹੀਨਿਆਂ ਦੀ ਗੱਭਣ, ਖੀਰੀ ਬੱਚੀ।
ਹਾਂਜੀ ਹਾਂਜੀ, ਹਾਂ, ਖੀਰੀ ਵੱਛੀ ਹੈ ਵੀਰ ਜੀ।
ਠੀਕ ਆ, ਪਹਿਲਾ ਸੂਆ ਸੂਣ ਚ ਮਹੀਨਾ ਬਾਕੀ ਆ।
ਹਾਂਜੀ ਹਾਂਜੀ, ਇਹਦਾ ਵੀਰ ਜੀ ਪਚੱਤਰ ਹਜ਼ਾਰ ਮੁੱਲ ਹੈ, ਪੈਂਹਠ ਹਜ਼ਾਰ ਦੀ ਵੱਛੀ ਦੇਵਾਂਗੇ।
ਤੇ ਕੀ ਰੇਟ ਰਹੂ ਤੇ ਕਿੰਨਾ ਕੁ ਦੁੱਧ? ਪੈਂਹਠ ਹਜ਼ਾਰ ਦੀ। ਠੀਕ ਆ, ਖੀਰੀ ਬੱਚੀ ਆ ਗਈ।
ਹਾਂਜੀ, ਖੀਰੀ ਵੱਛੀ ਹੈ ਵੀਰ ਜੀ। ਹਾਂਜੀ, ਪਹਿਲਣ ਪਹਿਲਣ ਪੱਚੀ ਪਲੱਸ ਦੁੱਧ ਕੱਢੂਗੀ ਵੱਛੀ।
ਠੀਕ ਆ। ਲੈ ਵੀ ਆਹ ਦੇਖ ਲਓ, ਖੀਰੀ ਬੱਚੀ ਪੈਂਹਠ ਹਜ਼ਾਰ ਰੁਪਿਆ। ਹੁਣ ਥਣਾ ਥੁਣਾ ਦੀ ਕੁਆਲਿਟੀ ਮੈਂ ਤੁਹਾਨੂੰ ਦਿਖਾ ਦਿੰਦਾ ਨੇੜੇ ਹੋ ਕੇ, ਇਹ ਇਹੋ ਜਿਹੀ ਕੁਆਲਿਟੀ ਰਹਿਣੀ ਆ। ਲਿਆ ਕਰਾਂ ਸੋਹਣਿਆ ਸੱਜਣਾ।
ਵੇਖੋ ਵੱਛੀ।
ਰੇਟ ਜਿਹੜੇ ਹੈਗੇ ਮਿੱਤਰਾ ਇਹਦੇ ਬੰਦੇ ਦੇ ਜਿਹੜੇ ਫਿੱਟ ਬੈਠਣਗੇ ਪੰਜਾਬ ਵਾਲੇ ਤੁਹਾਡੇ। ਤੇ ਆਹ ਜਮਾ ਖੀਰੀ ਬੱਚੀ ਆ। ਲੈ ਲੈ ਜਾ ਬਈ, ਲੈ ਜਾ। ਓਕੇ ਆ, ਕੁਆਲਿਟੀ ਵਾਲੇ ਪੱਖ ਤੋਂ ਦੇਖ ਲਓ ਹੁਣ ਤੁਹਾਨੂੰ ਆਹ ਬੱਚੀ ਪੈਂਹਠ ਹਜ਼ਾਰ ਰੁਪਏ ਦੀ ਮਿਲਣੀ ਹੈ, ਖੀਰੀ ਆ ਗਈ। ਤੇ ਅਗਲੀ ਬੱਚੀ ਦਾ ਕੱਦ ਕਾਠ ਜਿਹੜਾ ਹੈਗਾ ਉਹ ਚੰਗਾ ਆ ਗਿਆ ਹਨਾ। ਇਹ ਆਹ ਬੱਚੀ ਜਿਹੜੀ, ਇਹ ਬੱਚੀ ਕਿਵੇਂ ਆ ਬਈ?
ਇਹ ਵੀਰ ਜੀ ਸੱਤਾਂ ਮਹੀਨੇ ਪਲੱਸ ਹੈ ਜੀ ਇਹ ਵੀ।
ਇਹ ਵੀ ਸੱਤਾਂ ਤੋਂ।
ਹਾਂ, ਇਹ ਸਾਢੇ ਸੱਤਾਂ ਨਹੀਂ ਮੰਨ ਸਕਦੇ ਆ ਜੀ ਆਪਾਂ।
ਠੀਕ ਆ।
ਹਾਂਜੀ,
ਤੇ ਦੰਦੋਂ
ਦੰਦੋਂ ਵੀਰ ਜੀ ਚਾਰ ਦੰਦ ਆ ਮੂੰਹ ਤੋਂ ਜੀ।
ਚਾਰ ਦੰਦ ਆ ਗਈ। ਠੀਕ ਆ।
ਹਾਂਜੀ ਹਾਂਜੀ
ਇਹਦਾ ਕੀ ਰੇਟ ਰਹੂ ਬਈ ਫਿਰ?
ਵੀਰ ਜੀ, ਇਹਦਾ ਮੁੱਲ ਸੱਠ ਹਜ਼ਾਰ ਰੁਪਈਆ।
ਹਾਂ,
ਹਾਂਜੀ, ਦਿਆਂਗੇ ਪੰਜਾਹ ਹਜ਼ਾਰ ਦੀ।
ਪੰਜਾਹ ਹਜ਼ਾਰ ਦੀ।
ਹਾਂਜੀ ਹਾਂਜੀ, ਕੱਦ
ਲੈ ਜਾ। ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਇਹ ਕੁਆਲਿਟੀ ਇਹਦੀ ਵੀ ਲੇਵੇ ਲੂਵੇ ਦੀ ਚੰਗੀ ਰਹੂਗੀ। ਠੀਕ ਆ।
ਸੀਲ ਠੰਡੀ ਬਹੁਤ ਹੈ ਵੀਰ ਜੀ, ਪਹਿਲਣ ਵੱਛੀ ਜਿੱਦਾਂ ਜਿੱਦਾਂ ਮਰਜ਼ੀ ਬਹਿ ਜਾਓ ਵੀਰ ਜੀ, ਕੋਈ ਲੱਤ ਮਾਰਨੀ ਕੋਈ ਵੀ ਡੰਗਰ ਆਪਣਾ ਕੋਈ ਲੱਤ ਮਾਰ ਡੰਗਰ ਨਹੀਂ ਲੈਂਦੇ ਆਪਾਂ ਵੀਰ ਜੀ।
ਹੂੰ ਠੀਕ ਆ ਗੱਲ।
ਦੋ ਹਜ਼ਾਰ ਮਹਿੰਗਾ ਲੈ ਲੈਂਦੇ ਆ ਵੀਰ ਜੀ, ਵੀ ਕੋਈ ਲੱਤ ਮਾਰਨ ਵਾਲੀ, ਕੋਈ ਥਣ ਘੱਟ ਵੱਧ ਵਾਲੀ ਕਦੀ ਡੰਗਰ ਨਹੀਂ ਲਿਆ ਆਪਾਂ।
ਹਾਂ, ਠੀਕ ਆ ਗੱਲ। ਨਹੀਂ ਚਾਹੀਦਾ।
ਵੀ ਜਿਵੇਂ ਥਣ ਦੀ ਖੋਟੀ ਨਿਕਲੀ ਜਾਂ ਥਣ ਘੱਟ ਵੱਧ ਲੱਗਦਾ ਛੱਡ ਦਿੰਦੇ ਆ, ਘਟਾ ਵਧਾ ਕੇ ਕਦੀ ਨਹੀਂ ਲਈ।
ਠੀਕ ਆ ਗੱਲ।
ਹਾਂਜੀ,
ਲੈ ਜਾਓ ਵੀ, ਇੱਧਰ ਹੀ ਮੋੜ ਲਾ ਬਈ, ਪੁੱਠੀ ਮੋੜ ਲਾ, ਕੋਈ ਗੱਲ ਨਹੀਂ, ਆਪਾਂ ਇੱਥੋਂ ਤੋੜ ਕੇ ਦਿਖਾ ਦਿੰਦੇ ਆ। ਲੈ ਵੀ ਹੁਣ ਤੁਸੀਂ ਆਹ ਦੇਖ ਲਓ, ਇਹ ਪਹਿਲਾ ਸੂਆ ਸੂਣ ਵਾਲੀ ਵਹਿੜ, ਪੰਜਾਹ ਹਜ਼ਾਰ ਰੁਪਿਆ ਰੇਟ ਰਹੂ ਇਹਦਾ। ਨਹੀਂ ਯਾਰ, ਕੁਆਲਿਟੀ ਕੁਆਲਿਟੀ ਵੀ ਜਿਹੜੀ ਹੈਗੀ ਤੁਸੀਂ ਨੋਟ ਕਰਨੀ ਹੈ। ਬਾਕੀ ਥੱਲੋਂ ਜਿਹੜੀ ਹੈਗਾ ਹਜੇ ਲੇਵਾ ਬਣਾਉਂਦੀ ਤੁਰੀ ਆਉਂਦੀ ਹੈ। ਆ ਜਾ ਕਰਾਂ, ਹੁਣ ਇੱਕ ਹੋਰ ਆ ਗਈ ਇੱਧਰ ਵੱਲ। ਵੱਛੀਆਂ ਵੀ ਠੀਕ ਆ ਤੇਰੀਆਂ। ਆਹ ਵੱਛੀ ਦਾ ਸੂਆ ਬਈ ਪਹਿਲਾਂ ਹੀ ਸੂੰਦੀ ਹੈ ਤੇ ਦੰਦੋਂ ਇਹ?
ਇਹ ਪਹਿਲਣ ਵੱਛੀ ਹੈ ਜੀ। ਦੰਦੋਂ ਵੀਰੇ ਹੁਣ ਦੋ ਦੋ ਦੰਦ ਤੋੜੇ ਵੀਰ ਜੀ, ਹਜੇ ਇਹਨੇ ਆਏ ਨਹੀਂ।
ਅੱਛਾ ਠੀਕ ਆ।
ਹਾਂਜੀ
ਇਹ ਕੁਆਲਿਟੀ ਇਹਦੀ ਲੇਵੇ ਦੀ ਦੇਖਾਂ। ਹਾਂ ਬਈ, ਫਿਰ ਇਹ
ਹਾਂਜੀ, ਇਹ ਦੋ ਦੋ ਮਹੀਨਿਆਂ ਦੇ ਲੱਗ ਦੋ ਮਹੀਨਿਆਂ ਦੀ ਗੱਭਣ ਹੋ ਗਈ ਹੈ ਜੀ, ਚੈੱਕ ਪਾਸ ਨਹੀਂ ਕਰਵਾਈ, ਗਰਮੀ ਬਹੁਤ ਹੈ ਜੀ।
ਠੀਕ ਆ, ਦੋ ਮਹੀਨਿਆਂ ਦੀ ਮਤਲਬ ਹਜੇ ਗੱਭਣ ਆਪਾਂ ਚੈੱਕ ਕਰਵਾਈ ਨਹੀਂ ਹੈਗੀ।
ਹਾਂਜੀ
ਤੇ ਇਹਦਾ ਕੀ ਰੇਟ ਰਹੂ ਫਿਰ?
ਵੀਰ ਜੀ ਦਾ ਮੁੱਲ।